ਹੁਣ 60-70 ਹਜ਼ਾਰ ਵਾਲਾ ਕਮਾਉਣ ਵਾਲਾ ਬੰਦਾ ਲਗਜ਼ਰੀ ਲਾਈਫ ਜੀ ਰਿਹਾ ਹੈ, ਕੋਠੀ ਪਾ ਲਈ ਹੈ, ਸਭ ਕੁਝ ਕਰ ਲਿਆ, ਉਹਦੀ ਆਮਦਨ ਉਹ ਕਿੱਥੋਂ ਆਈ, ਉਹਦੇ ਤੇ ਹਲੇ ਚੱਲਣਾ। ਔਰ ਇੱਕ ਸਵਾਲ ਮੈਂ DGP ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ DGP ਸਾਹਿਬ ਜਾਂ CM ਸਾਹਿਬ, ਤੁਹਾਡੀ ਕੋਈ ਵੈਲਿਊ ਨਹੀਂ, ਤੁਹਾਡੀ ਕੋਈ, ਮਤਲਬ punjabi ਚ ਕਹਾਂ ਲੋਕੀ ਕਹਿੰਦੇ ਤੁਹਾਡੀ ਕੋਈ ਔਕਾਤ ਨਹੀਂ। ਨਾ ਵੀ ਜਿਹੜੇ ਵੀ ਕਾਨੂੰਨ ਇਹਨਾਂ ਨੇ ਆਪ ਵੀ ਬਣਾਏ ਨੇ, ਉਹਦੇ ਤੇ ਇੱਕ ਵੀ ਬੰਦੇ ਨੂੰ ਉਹਦੀ ਸਜ਼ਾ ਨਹੀਂ ਦਿੱਤੀ ਜਾਂ ਇੱਕ ਵੀ ਬੰਦੇ ਨੂੰ ਉਹਦੇ ਤੇ ਸ਼ਿਕੰਜਾ ਨਹੀਂ ਕੱਸਿਆ। ਕਈ ਤਰ੍ਹਾਂ ਦੀਆਂ ਕੁੜੀਆਂ ਮੁੰਡੇ ਵੀਡੀਓਜ਼ ਪਾਉਂਦੇ ਨੇ ਇੰਸਟਾ ਤੇ, YouTube ਤੇ, ਸਰਕਾਰੀ ਮਹਿਕਮੇ 'ਚ ਰਹਿ ਕੇ, ਤੇ ਮਤਲਬ ਇਹ ਅਲਾਊਡ ਹੀ ਨਹੀਂ ਹੈ।
ਸਰਕਾਰੀ
ਵੇਖ ਕੋਈ ਵਿਚੋਲਾ ਦੇਵੇ ਆਉਣਾ ਜੱਟੀ ਨੂੰ।
ਫੌਜੀ ਨੂੰ ਅਲਾਊਡ ਨਹੀਂ ਹੈ ਕੋਈ ਸੋਸ਼ਲ ਮੀਡੀਆ ਚੈਨਲ ਚਲਾਉਣਾ। ਜੇ ਚਲਾਇਆ ਵੀ ਹੋਏਗਾ ਤਾਂ ਵਾਈਫ ਨੇ ਬੜੇ ਲਿਮਟਿਡ ਫੋਟੋਆਂ ਪਾਈਆਂ ਹੋਣਗੀਆਂ, ਰਿਸਟ੍ਰਿਕਟਡ ਰੱਖਿਆ ਹੋਊਗਾ ਆਪਣੇ ਬੰਦਿਆਂ ਤੱਕ।
ਹਾਏ ਕਿੰਨਾ ਸੋਹਣਾ ਲੱਗੇ ਰੋਅਬ ਉਹਦੀ ਅੱਖ ਥੱਲੇ।
ਥਾਣਿਆਂ ਦੇ ਚੂਹੇ ਬੜੇ ਮੋਟੇ-ਮੋਟੇ ਨੇ, ਉਹ ਵਰਦੀ ਪਾ ਕੇ ਵੀ ਆਉਂਦੇ ਨੇ, ਬਗੈਰ ਵਰਦੀ ਤੋਂ ਵੀ ਆਉਂਦੇ ਨੇ, ਟਾਇਰ ਕੱਢ ਕੇ ਵੇਚ ਦਿੰਦੇ ਨੇ, ਫਿਰ ਉਹਦੀਆਂ ਬੈਟਰੀਆਂ ਵੇਚ ਦਿੰਦੇ ਨੇ।
ਚੂਹੇ ਜੀ।
ਚੂਹੇ ਬੜੇ ਖਤਰਨਾਕ ਨੇ ਉੱਥੋਂ ਦੇ ਥਾਣਿਆਂ ਦੇ।
I'm in the zone where you can't stop it. Kicking in your body, I be straight for the bin. So move out the way. I am a rider, provider. Bring the heat, girl. I with the fire.
ਗੱਡੀ ਦੀ ਗੱਡੀ ਵਿਕ ਜਾਂਦੀ ਹੈ, ਟਾਇਰ ਲੱਥ ਕੇ ਦੂਜੀ ਗੱਡੀ 'ਚ ਪੈ ਜਾਂਦੇ ਨੇ, ਮੋਬਾਈਲਾਂ ਦੇ ਬੈਟਰੀਆਂ ਕੱਢ ਦਿੰਦੇ ਨੇ, ਸਕਰੀਨਾਂ ਕੱਢ ਦਿੰਦੇ ਨੇ। ਚੂਹੇ ਇੰਨੇ ਵਧੀਆ ਨੇ ਉੱਥੋਂ ਦੇ। ਮੁਕਤਸਰ ਸਾਹਿਬ ਤੋਂ ਇੱਕ ਭੈਣ ਜੀ ਆਏ ਮੇਰੇ ਕੋਲ, ਕਹਿੰਦੇ ਵੀ CIA staff ਮੈਨੂੰ 2021 ਚੁੱਕ ਕੇ ਲੈ ਗਿਆ, ਅੱਜ ਤੱਕ ਮੈਨੂੰ ਨਿਆਂ ਨਹੀਂ ਮਿਲਿਆ। ਮੈਨੂੰ ਕਿਉਂ ਚੁੱਕਿਆ, ਮੈਨੂੰ ਉਹ ਵੀ ਨਹੀਂ ਦੱਸਿਆ। ਅਗਲੀ ਚੀਜ਼ ਹੋਰ ਦੱਸਦੇ ਹਾਂ ਲੋਕਾਂ ਨੂੰ, ਹਰ ਥਾਣੇ ਦੀ, ਹਰ ਪੁਲਿਸ ਯੂਨਿਟ ਦੀ ਵੀਡੀਓ ਰਿਕਾਰਡਿੰਗ 18 ਮਹੀਨੇ ਤੱਕ ਰੱਖਣੀ ਪੁਲਿਸ ਲਈ ਅਨਿਵਾਰਯ ਹੈ।
ਕਿਉਂਕਿ ਜੋ ਪੁਲਿਸ ਹੈ ਇੱਕ ਪਬਲਿਕ ਸਰਵੈਂਟ ਹੈ, ਪਰ ਇਹ ਮਤਲਬ ਜਦੋਂ ਥਾਣੇ ਕੋਈ ਜਾਂਦਾ ਹੈ ਤਾਂ ਇਹ ਲੰਬੜਦਾਰ ਬਣ ਜਾਂਦੇ ਨੇ, ਅਗਲੇ ਨਾਲ ਬਦਤਮੀਜ਼ੀ ਕਰਦੇ ਨੇ, ਉਹ
ਭੰਡਾਂ ਵਰਗੀਆਂ ਗੱਲਾਂ ਕਰਦੇ ਨੇ, ਆਇਆ ਛਾਵੇਂ ਖਲੋ ਜਾ। ਲੱਗੀ ਸੀ ਉਹ ਗੁਰਪੁਰਬ ਦੀ, ਉਹਦੇ ਥੱਲੇ ਖਲੋ ਕੇ ਪੁਲਿਸ ਵਾਲਾ ਪਿਸ਼ਾਬ ਕਰਦਾ ਫਿਰਦਾ ਸੀ। ਸਾਰੇ ਵੀਡੀਓ ਵਾਇਰਲ ਹੋਈ। ਕੀ ਬਣਿਆ ਉਸ ਪੁਲਿਸ ਵਾਲੇ ਦਾ?
ਕੁਛ ਵੀ ਨਹੀਂ।
ਕਿਉਂ ਨਹੀਂ ਬਣਿਆ? ਹੁਣ ਕਹਿ ਦੋ ਕਿ ਮਾਨ ਸਾਹਿਬ ਨੂੰ ਉਹਨੇ ਪਹੁੰਚਾਤੀ ਹੋਣੀ ਹੈ ਰਿਸ਼ਵਤ, ਜਾਂ DGP ਸੁੱਤਾ ਪਿਆ ਘਰ ਬਹਿ ਕੇ।
ਆਪਣੇ
ਹਾਂ, ਵਰਦੀ ਦਾ ਵੀ ਤੁਹਾਨੂੰ ਇੱਕ ਫਾਰਮੂਲਾ ਸਮਝਾ ਦਿਆਂ, ਧਿਆਨ ਨਾਲ ਸੁਣੋ ਸਾਰੇ ਜਣੇ। ਜਦੋਂ ਕਦੀ ਇਹੋ ਜਿਹਾ ਕਿ ਤੁਹਾਡੇ ਅੱਗੇ ਕੋਈ ਮੌਕਾ ਆਵੇ, ਉਸ ਬੰਦੇ ਦੀ ਇੱਜ਼ਤ ਨਾਲ ਪੱਗ ਲੁਹਾਉਣੀ, ਉਹਨੂੰ ਮੱਥੇ ਚੁੰਮਣਾ, ਉਹਨੂੰ ਪਹਿਲਾਂ ਸਾਈਡ ਤੇ ਸਾਂਭਣਾ, ਉਹਦੇ ਸਿਰ ਤੇ ਬੰਨ੍ਹ ਦੇਣਾ ਪਰਨਾ, ਫਿਰ ਉਹਦੇ ਬਿੱਲੇ ਲਾਹੁਣੇ ਪਿਆਰ ਨਾਲ।
ਠੀਕ ਹੈ ਜੀ।
ਪਲੱਸ ਲਾਹੁਣੀ ਉਹਦੀ ਨੇਮ ਪਲੇਟ। ਜੇ ਉਹਦੀ ਬੈਲਟ ਦੇ ਉੱਤੇ ਨੰਬਰ ਲੱਗਾ ਤੇ ਇੱਜ਼ਤ ਨਾਲ ਉਹਦੀ ਬੈਲਟ ਵੀ ਲਾਹੁਣੀ ਹੈ।
ਠੀਕ ਹੈ ਜੀ।
ਜੇ ਵਰਦੀ ਰਿਲੇਟਡ ਕੋਈ ਵੀ ਚੀਜ਼ ਹੋਰ ਰਹਿ ਗਈ, ਉਹਨੂੰ ਲਾਹ ਕੇ ਸਤਿਕਾਰ ਕਰਨਾ, ਪਬਲਿਕ ਸਾਹਮਣੇ ਮੱਥਾ ਟੇਕਣਾ, ਫਿਰ ਜੁੱਤੀ ਲਾਹ ਕੇ ਗੰਜਾ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ। ਪਿਛਲੇ ਕੁਝ ਸਮਾਂ ਪਹਿਲਾਂ ਇੱਕ ਮਾਮਲਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ, ਜੋ ਕਿ ਇੱਕ ਕਾਂਸਟੇਬਲ ਅਮਨਦੀਪ ਕੌਰ, ਜੋ ਕਿ ਚਿੱਟੇ ਦੇ ਨਾਲ ਆਪਣੀ ਕਾਲੀ ਥਾਰ ਦੇ ਵਿੱਚ ਫੜੀ ਗਈ ਸੀ ਅਤੇ ਚਿੱਟੇ ਦਾ ਕੰਮ ਕਰਦੀ ਕਾਲੀ ਥਾਰ ਵਾਲੀ ਇਹ ਮੈਡਮ, ਜੋ ਕਿ ਰੀਲਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਲੋਕਾਂ ਦੇ ਸਾਹਮਣੇ ਆਪਣੇ ਆਪ ਨੂੰ ਪੇਸ਼ ਕਰਦੀ ਸੀ, ਪਰ ਜਦੋਂ ਇਸ ਦੇ ਇਹ ਕਾਲੇ ਕੰਮ ਨੂੰ ਲੋਕਾਂ ਨੇ ਦੇਖਿਆ ਤਾਂ ਇਸ ਤੇ ਬਹੁਤ ਜ਼ਿਆਦਾ ਲਾਹਨਤਾਂ ਵੀ ਪਈਆਂ। ਤੇ ਜਿਵੇਂ punjab ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਸੀ, ਤਾਂ ਲੋਕਾਂ ਦੇ ਵਿੱਚ ਇੱਕ ਆਵਾਜ਼ ਉੱਠੀ ਕਿ ਇਸ ਤੇ ਵੀ ਵੱਡੀ ਕਾਰਵਾਈ ਹੋਵੇ। ਲੋਕਾਂ ਨੂੰ ਉਮੀਦ ਸੀ ਕਿ ਇਸ ਨੂੰ ਬਰਖਾਸਤ ਕੀਤਾ ਜਾਵੇਗਾ ਅਤੇ ਇਸ ਤੇ ਵੱਡੀ ਕਾਰਵਾਈ ਹੋਵੇਗੀ, ਤੇ ਹੁਣ ਤਾਂ ਇਹ ਜਿਹੜੀ ਇਹਦੀ ਉਮਰ ਰਹਿੰਦੀ ਹੈ, ਜੇਲ੍ਹ ਦੇ ਵਿੱਚ ਇਹ ਕੱਟੂਗੀ, ਕਿਉਂਕਿ ਜਿਵੇਂ ਇਹਨੇ ਲੋਕਾਂ ਦੇ ਜਵਾਨ ਪੁੱਤਾਂ ਦੀਆਂ ਜਾਨਾਂ ਲਈਆਂ ਨੇ ਚਿੱਟਾ ਵੇਚ ਕੇ, ਤਾਂ ਇਸ ਨੂੰ ਮਾਫੀ ਨਹੀਂ ਮਿਲਣੀ ਚਾਹੀਦੀ। ਪਰ ਕੁਝ ਦਿਨ ਪਹਿਲਾਂ ਹੀ ਇਸ ਨੂੰ ਜ਼ਮਾਨਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸੇ ਦਾ ਮਾਹੌਲ ਵੀ ਹੈ। ਤੇ ਸਾਡੇ ਨਾਲ ਸੀਨੀਅਰ ਐਡਵੋਕੇਟ ਸੁਨੀਲ ਮੱਲਨ ਜੀ ਨੇ, ਇਸ ਮਾਮਲੇ ਬਾਰੇ ਗੱਲਬਾਤ ਕਰਦੇ ਹਾਂ ਤੇ ਪੁਲਿਸ ਦੀ ਕਾਰਗੁਜ਼ਾਰੀ ਬਾਰੇ ਵੀ ਗੱਲਬਾਤ ਕਰਾਂਗੇ। ਜੋ ਤੁਹਾਡੇ ਕੁਝ ਸਵਾਲ ਮਨਾਂ ਦੇ ਵਿੱਚ ਨੇ, ਉਹਨਾਂ ਦੇ ਵੀ ਤੁਹਾਨੂੰ ਜਵਾਬ ਮਿਲਣਗੇ। ਵੀਡੀਓ ਨਾਲ ਅਖੀਰ ਤੱਕ ਬਣੇ ਰਹਿਣਾ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਲੱਗਦਾ ਸੀ ਵੀ ਅਮਨਦੀਪ ਕੌਰ ਦੀ ਜ਼ਮਾਨਤ ਹੋ ਜੂਗੀ ਜਾਂ ਫਿਰ ਹੋਣੀ ਚਾਹੀਦੀ ਹੈ ਜੀ?
ਨਹੀਂ, ਲਾਅ ਮੁਤਾਬਕ ਬੇਲ is a right. ਜ਼ਮਾਨਤ ਬੰਦੇ ਦਾ ਅਧਿਕਾਰ ਹੈ। ਸਿਰਫ ਉਦੋਂ ਤੱਕ ਜ਼ਮਾਨਤ ਨਹੀਂ ਮਿਲਦੀ ਜਦ ਤੱਕ ਕੋਰਟ ਨੂੰ ਡਰ ਹੋਵੇ ਕਿ ਇਹ ਬੰਦਾ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਾਂ ਜਿਹੜਾ ਪੁਲਿਸ ਜਿਹੜੀ ਚਲਾਨ ਬਣਾ ਰਹੀ ਹੈ ਜਾਂ ਕੁਝ ਵੀ ਕਰ ਰਹੀ ਹੈ, ਉਹਦੇ ਤੇ ਕੋਈ ਇਨਫਲੂਐਂਸ ਨਾ ਕ੍ਰੀਏਟ ਕਰ ਲੇ।
ਉਹ ਤੇ
ਜਦੋਂ ਕੋਰਟ ਨੂੰ ਇਹ ਸੈਟੀਸਫੈਕਸ਼ਨ ਹੋ ਜਾਏ ਕਿ ਇਹ ਕੰਮ ਹੋ ਚੁੱਕਾ, ਤੇ ਉਸ ਤੋਂ ਬਾਅਦ ਬੇਲ ਮਿਲਦੀ ਹੈ। ਠੀਕ ਹੈ। ਕਈ ਕੇਸਾਂ 'ਚ ਨਹੀਂ ਵੀ ਮਿਲਦੀ, ਜਦੋਂ ਸੁਪਰ ਕਮਰਸ਼ੀਅਲ ਕੁਆਂਟੀਟੀ ਦੀ ਵਾਰੀ ਗੱਲ ਕਰ ਲਈਏ ਆਪਾਂ ਜਾਂ ਕੋਈ ਐਸਾ ਹੀਨੀਅਸ ਕ੍ਰਾਈਮ ਹੋਇਆ ਹੋਵੇ। ਸੋ ਇਹਦੇ ਕੋਲ ਟੋਟਲ ਗ੍ਰਾਮ ਘੱਟ ਮਿਲੇ ਸੀ।
ਅੱਛਾ ਜੀ।
ਤੇ ਇਸ ਕਰਕੇ ਮਤਲਬ ਇੱਕ ਰੀਜ਼ਨੇਬਲ ਕੁਆਂਟੀਟੀ ਸੀਗੀ। ਹੁਣ ਉਹਦੇ ਤੇ ਵੀ ਸੱਚਾਈ ਕੀ ਹੈ, ਕੀ ਨਹੀਂ, ਰੱਬ ਜਾਣਦਾ ਹੈ। ਔਰ ਉਸ ਤੋਂ ਇਲਾਵਾ ਇਹ ਕਹਿ ਸਕਦੇ ਹੋ ਤੁਸੀਂ ਕਿ ਬੇਲ ਤੋਂ ਬਾਅਦ ਵੀ ਕੰਡੀਸ਼ਨਾਂ ਮੁੱਕੀਆਂ ਨਹੀਂ।
ਅੱਛਾ ਜੀ।
ਬੇਲ ਮਿਲਦੀ ਹੈ ਕੰਡੀਸ਼ਨਾਂ ਤੇ, ਔਰ ਕੰਡੀਸ਼ਨਾਂ ਵਿੱਚ ਇਹ ਵੀ ਹੋ ਸਕਦਾ ਕਿ ਪੁਲਿਸ ਜਦੋਂ ਬੁਲਾਏਗੀ ਮੈਂ ਸਾਥ ਦੇਵਾਂਗੀ, ਇਹ ਕਰਾਂਗੀ, ਉਹ ਕਰਾਂਗੀ, ਉਹ ਸਾਰੀਆਂ ਗੱਲਾਂ। ਜਿਹੜਾ ਚਿੱਟਾ ਫੜਿਆ ਗਿਆ, ਉਹ ਚਿੱਟੇ ਵਿੱਚ ਕਿੰਨੇ ਪਰਸੈਂਟ ਉਹ ਮਤਲਬ ਸਿੰਥੈਟਿਕ ਸੀਗਾ, ਨੈਟ ਕੁਆਂਟੀਟੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਨੈਟ ਕੁਆਂਟੀਟੀ ਕੀ ਸੀ, ਉਹ ਉਹਦੇ ਉੱਤੇ ਗੱਲ ਕੀਤੀ ਜਾਣੀ ਚਾਹੀਦੀ ਹੈ। ਉਹ ਉਹਦੇ ਬਾਰੇ ਫੋਰੈਂਸਿਕ ਚ, FCFSL ਚ ਜਾਂਦੀਆਂ ਰਿਪੋਰਟਾਂ, ਉੱਥੋਂ ਰਿਪੋਰਟਾਂ ਬਣ ਕੇ ਆਉਂਦੀਆਂ। ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ, ਉਹਨੂੰ ਵਾਚਣ ਤੋਂ ਬਾਅਦ ਮਾਨਯੋਗ ਅਦਾਲਤ ਜਦੋਂ ਸੈਟੀਸਫਾਈ ਹੁੰਦੀ ਹੈ ਤੇ ਜ਼ਮਾਨਤ ਦਿੰਦੀ ਹੈ।
ਇਹ ਤੋਂ ਪਹਿਲਾਂ ਕਿ ਆਪਾਂ ਇਹ ਮਾਮਲੇ 'ਚ ਅੱਗੇ ਵਧੀਏ, ਤੁਹਾਡੇ ਤੋਂ ਹੋਰ ਕਾਫੀ ਸਾਡੇ ਕੋਲ ਸਵਾਲ ਨੇ, ਪਰ ਇਹ ਜਾਣਨਾ ਚਾਹਾਂਗੇ, ਜਿਵੇਂ ਹੁਣ ਉਹਨੂੰ ਜ਼ਮਾਨਤ ਮਿਲ ਗਈ, ਕਿ ਹੁਣ ਇਹ ਨੌਕਰੀ ਵੀ ਕਰ ਸਕਦੀ ਹੈ ਆਪਣੀ?
ਦੇਖੋ, ਨੌਕਰੀ ਕਰਨ ਦਾ ਜਿੱਥੋਂ ਤੱਕ ਸਵਾਲ ਹੈ, ਉਹ ਅਪਲਾਈ ਕਰ ਸਕਦੀ ਹੈ। ਜੇ ਕੋਈ ਸਿਰਫ ਉਹਨੂੰ ਸਸਪੈਂਡ ਕੀਤਾ ਗਿਆ ਹੋਏਗਾ।
ਠੀਕ ਹੈ ਜੀ।
ਔਰ ਇਹ ਕਹੇਗੀ ਕਿ ਮੈਨੂੰ ਜੌਬ ਕਰਨ ਦਿੱਤੀ ਜਾਵੇ ਔਰ ਮੈਂ ਮਤਲਬ ਜੇ ਮੈਂ ਕੱਲ੍ਹ ਨੂੰ ਬਹਾਲ ਹੋ ਗਈ ਤੇ ਫਿਰ ਕੀ ਕਰਾਂਗੀ? ਮੰਨ ਲਓ ਬਰੀ ਹੋ ਗਈ ਤੇ ਫਿਰ ਤੇ ਉਹਨੂੰ ਸਾਰੇ ਬੈਨੀਫਿਟ ਦੇਣੇ ਪੈਣਗੇ। ਤੇ ਦੂਜੀ ਗੱਲ, ਇਹਦੀ ਜਿਹੜੀ ਆਮਦਨ ਹੈ, ਜੋ ਇਹਨੇ ਪ੍ਰਾਪਰਟੀ ਬਣਾਈ ਹੈ, ਉਹਦੀ ਤਨਖਾਹ ਨਾਲੋਂ ਕਈ ਗੁਣਾ ਜ਼ਿਆਦਾ ਹੈ, ਜਦ ਕਿ ਦੋ ਡਿਪੈਂਡੈਂਟ ਵੀ ਸ਼ੋਅ ਕਰਦੀ ਸੀ, ਮੇਰੇ ਉੱਤੇ ਦੋ ਡਿਪੈਂਡੈਂਟ ਨੇ। ਹੁਣ 60-70 ਹਜ਼ਾਰ ਵਾਲਾ ਕਮਾਉਣ ਵਾਲਾ ਬੰਦਾ ਲਗਜ਼ਰੀ ਲਾਈਫ ਜੀ ਰਿਹਾ, ਕੋਠੀ ਪਾ ਲਈ ਹੈ, ਸਭ ਕੁਝ ਕਰ ਲਿਆ, ਉਹਦੀ ਆਮਦਨ ਉਹ ਕਿੱਥੋਂ ਆਈ, ਉਹਦੇ ਤੇ ਹਲੇ ਚੱਲਣਾ, ਕੀ ਪਤਾ ਉਹਦੇ ਲਈ ਈਡੀ ਜਾਂ ਜਿਹੜਾ ਡਿਪਾਰਟਮੈਂਟ ਵਿਜੀਲੈਂਸ ਦਾ ਇਨਕਮ ਤੋਂ ਵੱਧ ਇਨਕਮ ਟੈਕਸ ਮਹਿਕਮਾ ਉਹ ਤੇ ਕੀ ਰਿਪੋਰਟ ਪੇਸ਼ ਕਰਦਾ, ਉਹ ਚੀਜ਼ਾਂ ਵੇਖਣ ਵਾਲੀਆਂ।
ਇਹ ਸਰ ਕਾਰਵਾਈ ਵੀ ਇਹਦੀ ਇੱਕ ਜਿਵੇਂ ਕਹਿੰਦੇ ਫਿਲਮੀ ਸਟੋਰੀ ਵਾਂਗ ਰਹੀ ਆ, ਕਿਉਂਕਿ ਪਹਿਲਾਂ ਇਹ ਫੜੀ ਜਾਂਦੀ ਹੈ ਨਸ਼ੇ ਨਾਲ, ਠੀਕ ਹੈ ਜੀ, ਕਾਰਵਾਈ ਹੁੰਦੀ ਹੈ, ਇਹ ਤੋਂ ਬਾਅਦ 'ਚ ਫਿਰ ਖਬਰਾਂ ਆਉਂਦੀਆਂ ਨੇ ਵੀ ਸਖਤ ਕਾਰਵਾਈ ਹੋਈ ਹੈ, ਬਰਖਾਸਤ ਕੀਤਾ ਜਾਊਗਾ, ਉਹ ਤੋਂ ਬਾਅਦ 'ਚ ਜ਼ਮਾਨਤ ਮਿਲ ਜਾਂਦੀ ਹੈ ਇਹਨੂੰ, ਜ਼ਮਾਨਤ ਤੇ ਆਉਂਦੀ ਹੈ, ਉਹ ਤੋਂ ਬਾਅਦ 'ਚ ਇੱਕ ਇੰਟਰਵਿਊ ਦਿੰਦੀ ਹੈ ਜਿਹਦੇ ਵਿੱਚ ਇਹ ਕਾਫੀ ਆਪਣਾ ਗੁੱਸਾ ਸਿਸਟਮ ਤੇ ਦਿਖਾਉਂਦੀ ਹੈ, ਪੁਲਿਸ ਤੇ ਦਿਖਾਉਂਦੀ ਹੈ ਜੀ ਮੇਰੇ ਤਾਂ ਹੱਕ ਦੀ ਕਮਾਈ ਹੈ, ਮੇਰੇ ਕੋਲ ਇੱਥੋਂ ਆਇਆ, ਇਹ ਕੋਠੀ ਮੇਰੀ ਇੰਨੀ ਦੀ ਨਹੀਂ ਹੈਗੀ, ਇਹ ਤਾਂ ਥਾਰ ਮੇਰੀ ਕਿਸ਼ਤਾਂ ਤੇ ਆ। ਤੇ ਉਹ ਇੰਟਰਵਿਊ ਜਿਵੇਂ ਹੀ ਪਬਲਿਕ ਹੁੰਦੀ ਹੈ ਫਿਰ ਇਹਦੇ ਤੇ ਗਾਜ ਗਿਰਦੀ ਹੈ, ਫਿਰ ਇਹਦੀ ਅਰੈਸਟ ਪੈਂਦੀ ਹੈ, ਪਰ ਹੁਣ ਫਿਰ ਇੱਕ ਵਾਰ ਫਿਰ ਤੋਂ ਜ਼ਮਾਨਤ ਹੈ। ਕੀ ਇਹ 'ਚ ਪੁਲਿਸ ਦੇ ਰੋਲ ਨੂੰ ਕਿਵੇਂ ਦੇਖਦੇ ਹੋ? ਕੀ ਪੁਲਿਸ ਪੁਲਿਸ ਨੂੰ ਬਚਾ ਰਹੀ ਹੈ ਜਾਂ ਫਿਰ ਕੀ ਜਦੋਂ ਉਹ ਇੰਟਰਵਿਊ ਦਿੰਦੀ ਹੈ ਉਦੋਂ ਗਾਜ ਗਿਰ ਜਾਂਦੀ ਹੈ, ਬਾਅਦ 'ਚ ਫਿਰ ਛੱਡ ਦਿੰਦੇ ਨੇ?
ਦੇਖੋ, ਕੁਛ ਤੇ ਖੇਲ ਰਚ ਹੀ ਰਿਹਾ। ਹੁਣ ਅੰਦਰ ਖਾਤੇ ਕੀ ਕਹਾਣੀ ਹੈ, ਕਿੱਦਾਂ ਹੈ, ਇਹ ਤੇ ਉਹਨਾਂ ਨੂੰ ਪਤਾ ਹੋਏਗਾ। ਪਰ ਡੈਫੀਨੇਟਲੀ ਇੱਕ ਪਾਸੇ ਇੰਟਰਵਿਊ ਹੁੰਦੀ ਹੈ, ਦੂਜੇ ਪਾਸੇ ਅਰੈਸਟ ਹੋ ਜਾਂਦਾ ਹੈ, ਤੀਜੇ ਮਿੰਟ ਫੇਰ ਨਹੀਂ ਉਹਨੂੰ ਕੁਝ ਕਰਦੇ। ਸੋ ਕਿਤੇ ਨਾ ਕਿਤੇ ਕਮਜ਼ੋਰੀਆਂ ਤਾਂ ਦਿਖਦੀਆਂ ਵੀ ਹੈ ਸਿਸਟਮ ਦੀਆਂ। ਔਰ ਪੁਲਿਸ ਵਾਲੀ ਹੋ ਕੇ ਪੁਲਿਸ ਦੇ ਖਿਲਾਫ ਬੋਲਦੀ ਹੈ ਵੀ ਪੁਲਿਸ ਨੇ ਧੱਕਾ ਕੀਤਾ। ਜੇ ਪੁਲਿਸ ਵਾਲੇ ਦੇ ਖਿਲਾਫ ਪੁਲਿਸ ਨੇ ਧੱਕਾ ਕਰ ਲਿਆ ਤੇ ਆਮ ਬੰਦੇ ਦੀ ਕੀ ਜ਼ਿੰਦਗੀ ਹੋਏਗੀ, ਤੁਸੀਂ ਸੋਚ ਕੇ ਵੇਖੋ।
ਸਹੀ ਗੱਲ ਹੈ।
ਔਰ ਇੱਕ ਸਵਾਲ ਮੈਂ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਡੀਜੀਪੀ ਸਾਹਿਬ ਜਾਂ ਸੀਐਮ ਸਾਹਿਬ, ਤੁਹਾਡੀ ਕੋਈ ਵੈਲਿਊ ਨਹੀਂ, ਤੁਹਾਡੀ ਕੋਈ ਮਤਲਬ punjabi ਚ ਕਹਾਂ ਲੋਕੀ ਕਹਿੰਦੇ ਤੁਹਾਡੀ ਕੋਈ ਔਕਾਤ ਨਹੀਂ। ਤੁਸੀਂ ਆਰਡਰ ਕੱਢੇ ਕਿ ਕੋਈ ਪੁਲਿਸ ਵਾਲਾ ਪੁਲਿਸ ਦੀ ਵਰਦੀ ਜਾਂ ਪੁਲਿਸ ਦੀ ਵਰਦੀ ਤੋਂ ਬਗੈਰ ਕਿਸੇ ਕਿਸਮ ਦੇ ਸੋਸ਼ਲ ਮੀਡੀਆ 'ਚ ਨਹੀਂ ਆਏਗਾ, ਕਿਸੇ ਕਿਸਮ ਦੀ ਰੀਲ ਨਹੀਂ ਬਣਾਏਗਾ।
ਇਹ ਤਾਂ ਆਮ ਸ਼ਰੇਆਮ ਬਣਾਉਂਦੀ ਹੈ ਜੀ।
ਔਰ ਵਰਦੀ ਪਾ ਕੇ ਜਿਹੜਾ ਡਾਂਸ ਕਰਨਾ, ਬਾਕੀ ਕੰਮ ਨਹੀਂ ਕਰੇਂਗੇ, ਉਹ ਸਾਰਾ ਕੁਝ ਹੋਇਆ। ਉਹਦੇ ਤੇ ਤੁਸੀਂ ਕੀ ਕਾਰਵਾਈ ਕੀਤੀ ਹੈ ਸਾਰੇ ਪੁਲਿਸ ਵਾਲੀਆਂ ਤੇ ਜਾਂ ਪੁਲਿਸ ਵਾਲਿਆਂ ਤੇ, ਜਿਹੜੇ ਬੰਦੇ ਰੀਲਾਂ ਬਣਾ ਬਣਾ ਪਾਉਂਦੇ ਪਏ ਨੇ? ਜੇ ਉਹ ਹੁਣ ਭਾਜੀ ਤੁਸੀਂ ਮੰਨ ਲਓ ਫੌਜੀ ਹੋ।
ਲੋਕ ਹੁਣ ਮਜ਼ਾਕ ਉਡਾਉਣ ਲੱਗੇ ਸਰਕਾਰ ਦਾ, ਕਹਿੰਦੇ ਤੇ ਯੂ ਟਰਨ ਵਾਲੀ ਹੈ ਜੀ, ਵੀ ਜਿਹੜਾ ਵੀ ਕੋਈ ਗੱਲ ਕਹਿੰਦੇ ਨੇ ਉਹ ਤੇ ਯੂ ਟਰਨ ਮਾਰ ਜਾਂਦੇ ਨੇ ਜੀ।
ਦੇਖੋ, ਯੂ ਟਰਨ ਮਾਰਨ ਨਾ ਮਾਰਨ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਪਰ ਮੈਂ ਇੱਕ ਗੱਲ ਕਹਿਣਾ ਵੀ ਜਿਹੜੇ ਵੀ ਕਾਨੂੰਨ ਇਹਨਾਂ ਨੇ ਆਪ ਵੀ ਬਣਾਏ ਨੇ, ਉਹਦੇ ਤੇ ਇੱਕ ਵੀ ਬੰਦੇ ਨੂੰ ਉਹਦੀ ਸਜ਼ਾ ਨਹੀਂ ਦਿੱਤੀ ਜਾਂ ਇੱਕ ਵੀ ਬੰਦੇ ਨੂੰ ਉਹਦੇ ਤੇ ਸ਼ਿਕੰਜਾ ਨਹੀਂ ਕੱਸਿਆ। ਕਈ ਤਰ੍ਹਾਂ ਦੀਆਂ ਕੁੜੀਆਂ ਮੁੰਡੇ ਵੀਡੀਓਜ਼ ਪਾਉਂਦੇ ਨੇ ਇੰਸਟਾ ਤੇ, YouTube ਤੇ, ਸਰਕਾਰੀ ਮਹਿਕਮੇ 'ਚ ਰਹਿ ਕੇ, ਤੇ ਮਤਲਬ ਇਹ ਅਲਾਊਡ ਹੀ ਨਹੀਂ ਹੈ।
ਸਰਕਾਰੀ
ਫੌਜੀ ਨੂੰ ਅਲਾਊਡ ਨਹੀਂ ਹੈ ਕੋਈ ਸੋਸ਼ਲ ਮੀਡੀਆ ਚੈਨਲ ਚਲਾਉਣਾ। ਜੇ ਚਲਾਇਆ ਵੀ ਹੋਏਗਾ ਤਾਂ ਵਾਈਫ ਨੇ ਬੜੇ ਲਿਮਟਿਡ ਫੋਟੋਆਂ ਪਾਈਆਂ ਹੋਣਗੀਆਂ, ਰਿਸਟ੍ਰਿਕਟਡ ਰੱਖਿਆ ਹੋਊਗਾ ਆਪਣੇ ਬੰਦਿਆਂ ਤੱਕ।
ਸਹੀ ਗੱਲ ਹੈ।
ਸੋ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਇਨਕਮ ਤੋਂ ਵੱਧ ਜਿਹੜੀ ਇਹਦੀ ਐਸੈਟਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਤੇ ਆਪਾਂ ਕਿੱਥੋਂ ਕਿੱਥੋਂ ਬਚਾਉਣਾ ਚਾਹੁੰਦੇ ਹਾਂ?
ਮਤਲਬ ਦੇਖੋ, ਪੁਲਿਸ ਦੀ ਜੇ ਮੈਂ ਤੁਹਾਨੂੰ ਕਾਰਵਾਈਆਂ ਦੱਸਾਂ, ਪੁਲਿਸ ਚਿੱਟਾ ਖਾਣ ਵਾਲੇ ਨੂੰ ਫੜਦੀ ਹੈ, ਵੇਚਣ ਵਾਲੇ ਨੂੰ ਵੀ ਫੜਦੀ ਹੈ ਚਲੋ, ਪਰ ਜਦੋਂ ਖਾਣ ਵਾਲੇ ਨੂੰ ਫੜਦੀ ਹੈ, ਹਵਾਲਾ 'ਚ ਰੱਖਦੀ ਹੈ, ਜਦੋਂ ਉਹਨੂੰ ਤੋੜ ਪੈਂਦੀ, ਚਿੱਟਾ ਪੁਲਿਸ ਆਪਣੇ ਕੋਲੋਂ ਦਿੰਦੀ ਹੈ ਜਾਂ ਉਹਦਾ ਕੈਪਸੂਲ ਦਿੰਦੀ ਹੈ ਜਾਂ ਉਹਦੀ ਤੋੜ ਭੰਨਣ ਨੂੰ ਜੋ ਵੀ ਦਿੰਦੀ ਹੈ, ਉਹਦਾ ਬਿੱਲ ਅੱਜ ਤੱਕ ਕਦੇ ਨਹੀਂ ਵਿਖਾਇਆ ਇਹਨਾਂ ਨੇ।
ਵੇਚਣ ਵਾਲੇ ਨੂੰ ਨਹੀਂ ਪਤਾ। ਹਾਂ, ਸਹੀ ਗੱਲ। ਅੱਛਾ ਜੀ। ਵੀ ਉਹ ਫਿਰ ਖੁੱਲ੍ਹਾ ਸਟਾਕ ਪਿਆ ਹੁੰਦਾ ਇਹਨਾਂ ਕੋਲ?
ਜਾਂ ਖੁੱਲ੍ਹਾ ਸਟਾਕ ਪਿਆ ਹੁੰਦਾ ਤੇ ਜਾਂ ਜੋ ਮਰਜ਼ੀ ਕਹਿ ਲਓ ਬਈ ਗਿਣਤੀ ਤੋਂ ਇਲਾਵਾ। ਮੈਂ ਆਪਣੇ DGP ਸਾਹਿਬ ਨੂੰ ਵੀ ਕਹਿਣਾ, ਮੇਰੇ ਬੜੇ ਅੱਛੇ ਨੋਨ ਨੇ ਗੌਰਵ ਯਾਦਵ ਸਰ, ਔਰ CM ਸਾਹਿਬ ਨੂੰ ਵੀ ਕਹਿਣਾ ਕਿ ਇੱਕ ਵਾਰੀ ਸਾਰੇ ਥਾਣਿਆਂ 'ਚ, 325 ਥਾਣੇ ਸੀ ਅੱਜ ਤੋਂ ਮਤਲਬ 2010 ਤੇ 14 ਦੀ ਗੱਲ ਕਰਦਾ, ਹੁਣ ਥੋੜ੍ਹੇ ਬਹੁਤ 2 4 5 ਵੱਧ ਗਏ ਹੋਣਗੇ। ਇਹਨਾਂ ਥਾਣਿਆਂ 'ਚ ਇੰਨਾ ਮਾਲ ਮੁਕੱਦਮਾ ਪਿਆ, ਕਿਉਂ ਨਹੀਂ ਉਸ ਮਾਲ ਮੁਕੱਦਮੇ ਨੂੰ ਡਿਸਪੋਜ਼ ਆਫ ਕੀਤਾ ਜਾਂਦਾ?
ਹੂੰ।
ਜਦੋਂ ਮੈਂ 2010 ਤੋਂ 2014 punjab ਪੁਲਿਸ ਨਾਲ ਕੰਮ ਕੀਤਾ, ਅਸੀਂ ਜਲੰਧਰ ਦੇ ਥਾਣਿਆਂ ਦਾ ਸਾਰਾ ਮਾਲ ਡਿਸਪੋਜ਼ ਆਫ ਕੀਤਾ।
ਹੂੰ। ਅੱਛਾ ਜੀ।
ਔਰ ਮਾਲ ਡਿਸਪੋਜ਼ ਆਫ ਕਰਨ ਦੇ ਫਾਇਦੇ ਵੇਖੋ ਕੀ ਨੇ।
ਹੂੰ।
ਸਭ ਤੋਂ ਪਹਿਲਾਂ ਤਾਂ ਉਹ ਜਗ੍ਹਾ ਤੁਹਾਡੇ ਕੰਮ ਆਈ, ਉਹ ਜਿਹੜਾ ਕਬਾੜ ਵਿਕਿਆ ਉਹ ਰੀਪ੍ਰੋਸੈਸਿੰਗ 'ਚ ਪੈ ਗਿਆ।
ਕੰਮ ਆਈ, ਸਹੀ ਗੱਲ।
ਠੀਕ
ਨਹੀਂ ਤਾਂ ਥਾਣਿਆਂ ਦੇ ਚੂਹੇ ਨਹੀਂ ਮਾਣ ਹੈਗੇ ਜੀ, ਉਹੀ ਟਾਈਟ ਹੋਏ ਫਿਰੀ ਜਾਂਦੇ ਨੇ।
ਨਹੀਂ, ਥਾਣਿਆਂ ਦੇ ਚੂਹੇ ਬੜੇ ਮੋਟੇ-ਮੋਟੇ ਨੇ, ਉਹ ਵਰਦੀ ਪਾ ਕੇ ਵੀ ਆਉਂਦੇ ਨੇ, ਬਗੈਰ ਵਰਦੀ ਤੋਂ ਵੀ ਆਉਂਦੇ ਨੇ, ਟਾਇਰ ਕੱਢ ਕੇ ਵੇਚ ਦਿੰਦੇ ਨੇ, ਫਿਰ ਉਹਦੀਆਂ ਬੈਟਰੀਆਂ ਵੇਚ ਦਿੰਦੇ ਨੇ।
ਅੱਛਾ ਜੀ। ਚੂਹੇ ਜੀ।
ਚੂਹੇ ਬੜੇ ਖਤਰਨਾਕ ਨੇ ਉੱਥੋਂ ਦੇ ਥਾਣਿਆਂ ਦੇ। ਗੱਡੀ ਦੀ ਗੱਡੀ ਵਿਕ ਜਾਂਦੀ ਹੈ, ਟਾਇਰ ਲੱਥ ਕੇ ਦੂਜੀ ਗੱਡੀ 'ਚ ਪੈ ਜਾਂਦੇ ਨੇ, ਮੋਬਾਈਲਾਂ ਦੇ ਬੈਟਰੀਆਂ ਕੱਢ ਦਿੰਦੇ ਨੇ, ਸਕਰੀਨਾਂ ਕੱਢ ਦਿੰਦੇ ਨੇ।
ਹਾਂਜੀ। ਵਾਹ ਜੀ।
ਚੂਹੇ ਇੰਨੇ ਵਧੀਆ ਨੇ ਉੱਥੋਂ ਦੇ, ਹੈ ਨਾ।
ਠੀਕ ਹੈ।
ਲੋਹੇ ਦੀਆਂ ਚੀਜ਼ਾਂ ਖਾ ਜਾਂਦੇ ਨੇ, ਵੱਡੇ ਵੱਡੇ ਪੱਥਰ ਖਾ ਜਾਂਦੇ ਨੇ। ਉਹ ਰੋਡ ਰੋਲਰ ਫੜਿਆ ਜਾਂਦਾ ਅਤੇ ਉਹਦਾ ਇਕੱਲਾ ਰੋਲਰ ਰਹਿ ਜਾਂਦਾ ਲੱਕੜ ਦਾ, ਉਹ ਰੋਡ ਵਾਲਾ ਸ਼ਬਦ ਵਿੱਚੋਂ ਗਾਇਬ ਹੋ ਜਾਂਦਾ।
ਹਾਂਜੀ। ਹਾਂਜੀ। ਰੋਡ ਗੁੰਮ ਹੋ ਜਾਂਦਾ।
ਰੋਲਰ ਵੀ ਕਿਹੜਾ ਹੁੰਦਾ ਕਿ ਜਿਹੜਾ ਘਰੇ ਚਕਲਾ ਦਾ ਵੇਲਣਾ ਹੁੰਦਾ, ਉਹ ਵੇਲਣਾ ਵੀ ਤਾਂ ਰੋਲਰ ਹੈ ਨਾ।
ਅੱਛਾ ਜੀ। ਹਾਂ।
ਉਹ ਰੋਡ ਰੋਲਰ ਗਾਇਬ ਹੋ ਗਿਆ, ਉੱਥੇ ਵੇਲਣਾ ਪਿਆ ਹੁੰਦਾ, ਵੇਲਣੇ ਨੂੰ ਮੁੜ ਕੇ ਸਿਉਂਕ ਖਾ ਜਾਂਦੀ ਹੈ।
ਹਾਂਜੀ।
ਕਹਿੰਦੇ ਰੋਡ ਰੋਲਰ ਨੂੰ ਸਿਉਂਕ ਖਾ ਗਈ।
ਵਾਹ ਜੀ।
ਹੁਣ ਲੋਹੇ ਦੇ ਚੀਜ਼ ਨੂੰ ਕਿੱਦਾਂ ਸਿਉਂਕ ਖਾਧੀ, ਇੱਕ ਐਕਚੁਅਲ ਕੇਸ ਦੱਸ ਰਿਹਾ ਮੈਂ ਤੁਹਾਨੂੰ।
ਹਾਂਜੀ, ਮਤਲਬ ਪੰਜਾਬ ਪੁਲਿਸ ਚਮਤਕਾਰੀ ਵੀ ਹੈ ਜੀ।
ਮਤਲਬ ਲੋਕ ਚਮਤਕਾਰੀ ਹੈ ਜੀ, ਪੂਰੀ ਪੂਰੀ ਚਮਤਕਾਰੀ ਹੈ।
ਹਾਂਜੀ।
ਅਤੇ ਉਹ ਸੀ ਨਾ, ਜਦੋਂ ਅਸੀਂ ਕਾਲਜ 'ਚ ਪੜ੍ਹਦੇ ਹੁੰਦੇ ਸੀ, ਅਸੀਂ ਇੱਕ ਐਪੀਸੋਡ ਬਣਾਇਆ ਸੀ, ਉਹ ਸਕਿੱਟ ਬਣਾਉਂਦੇ ਆ ਨਾ, chhitar@punjabpolice.com।
ਹਾਂਜੀ। ਹਾਂਜੀ।
ਉਹ ਨਵੀਂ ਨਵੀਂ ਗੱਲ ਤੁਹਾਨੂੰ ਦੱਸਣ ਦੇ ਆ, ਮਤਲਬ ਲੌਂਗ ਬੈਕ ਇਨ 2000 ਸਮਥਿੰਗ 'ਚ। ਅਤੇ chhitar@punjabpolice.com, ਉਹਦਾ ਮਤਲਬ ਕੀ ਸੀ ਵੀ ਉਹ ਜੰਗਲ 'ਚ ਜਾ ਕੇ ਬਾਂਦਰ ਫੜ ਕੇ ਲਿਆਂਦੀ ਅਤੇ ਚਪੇੜਾਂ ਮਾਰ ਮਾਰ ਬਣਾਉਂਦੀ ਹੈ, ਕਹਿ ਮੈਂ ਸ਼ੇਰ ਹਾਂ, ਕਹਿ ਮੈਂ ਸ਼ੇਰ ਹਾਂ।
ਹਾਂ।
ਅਤੇ ਉਹ ਵਾਕਈ ਗੱਲ ਠੀਕ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਇਹ ਬਾਂਦਰ ਫੜ ਕੇ ਸ਼ੇਰ ਬਣਾ ਲੈਂਦੇ ਨੇ, ਰਿਕਸ਼ੇ ਵਾਲਾ ਫੜ ਕੇ ਬੰਬ ਵਾਲਾ ਬਣਾ ਲੈਂਦੇ ਨੇ, ਇਹ ਕੁਛ ਵੀ ਕਰ ਲੈਂਦੇ ਨੇ।
ਹਾਂਜੀ।
ਪਿੱਛੇ ਜੇ ਜਲੰਧਰ 'ਚ ਇੱਕ ਕਾਂਡ ਹੋਇਆ, ਉਹਦੇ 'ਚ ਉਹ ਰਿਪੋਰਟ ਕੀ ਹੁੰਦੀ ਵੀ 100 ਰੁਪਏ ਪਿੱਛੇ ਮਾਂ ਦਾ ਕਤਲ ਕੀਤਾ, ਵੀ ਬੰਦੇ ਨੂੰ ਬਣਾ ਲਿਆ ਵੀ ਤੈਨੂੰ 10,000 ਰੁਪਏ ਦਿਆਂਗੇ ਤੇ ਤੂੰ ਮੰਨ ਜਾ, ਤੂੰ ਰੋਟੀ ਵੀ ਖਾਣੀ ਹੈ ਘਰ ਬਹਿ ਕੇ ਖਾ ਲਈ।
ਅੱਛਾ ਜੀ। ਹਾਂਜੀ।
ਸੋ ਇੱਦਾਂ ਦੇ ਕੰਮ ਹੈ। ਲੁਧਿਆਣੇ ਦੇ ਮੈਂ ਤੁਹਾਨੂੰ 2-4 ਕੇਸ ਦੱਸੂਗਾ ਜਿਹਦੇ 'ਚ CP ਦੇ ਆਰਡਰਾਂ ਦੇ ਖਿਲਾਫ ਹੀ ਉੱਥੋਂ ਦੇ SHO ਨੇ ਮੌਜੂਦਾ CP ਦੀ ਇੱਜ਼ਤ ਨਹੀਂ ਕੀਤੀ, ਝੂਠੇ ਪਰਚੇ ਬਣਾਤੇ।
ਹੂੰ। ਅੱਛਾ ਜੀ।
ਇੱਦਾਂ ਦੇ ਕਾਂਡ ਵੀ ਮਤਲਬ ਦਿਖਣ ਨੂੰ ਆਉਂਦੇ। ਸਰਾਭਾ ਨਗਰ ਥਾਣੇ ਦੀ ਮੈਂ ਅਦਿੱਤਿਆ ਦੀ ਗੱਲ ਕਰਦਾ, ਉਸ ਮੁੰਡੇ ਦੀ, ਉਹਦਾ ਫੈਮਿਲੀ ਲਾਈਫ ਵੀ ਡਿਸਟਰਬ ਹੈ, ਉੱਤੋਂ ਉਹ ਪੁਰਾਣੇ ਈਸ਼ਵਰ ਚੰਦ ਜੀ ਸੀ, ਉਹਨਾਂ ਦਾ ਬੇਟਾ ਹੈ।
ਹੂੰ। ਹੂੰ।
ਔਰ ਅੱਜ ਦੀ ਡੇਟ 'ਚ ਵੀ 3/10 2025 ਚੱਲਦਾ ਪਿਆ।
ਅੱਛਾ ਜੀ। ਹੂੰ।
3 ਅਕਤੂਬਰ ਨੂੰ ਸੀਪੀ ਸਾਹਿਬ ਨੇ ਕਿਹਾ ਵੀ FIR ਝੂਠੀ ਖਾਰਜ ਕਰ ਦਿਓ, ਤੇ 10 ਤੇ 11 ਤਰੀਕ ਨੂੰ ਉਹ ਚਲਾਨ ਪੇਸ਼ ਕਰ ਦਿੰਦਾ। ਇੰਨਾ ਵਧੀਆ ਆਦਮੀ ਹੈ।
ਅੱਛਾ ਜੀ।
ਮਤਲਬ ਜੇ ਕਿਸੇ ਨੇ ਪੈਸੇ ਦੇ ਕੇ, ਮੈਂ ਸ਼ਰੇਆਮ ਕਹਿੰਦਾ ਪਿਆ ਵੀ ਜਿਸ ਬੰਦੇ ਨੇ ਪੈਸੇ ਦੇ ਕੇ ਕੰਮ ਕਰਾਉਣਾ ਹੋਵੇ ਉਹਦੇ ਕੋਲ ਚੱਲ ਜਾਓ, ਕਿਉਂਕਿ ਪੈਸੇ ਗਾਂਧੀ ਜੀ ਦੀ ਬਹੁਤ ਇੱਜ਼ਤ ਕਰਦੇ, ਸਵਪਨ ਸ਼ਰਮਾ ਜੀ ਨੂੰ ਅਗਲੇ ਟਿੱਚ ਵੀ ਨਹੀਂ ਸਮਝਦੇ ਪਏ।
ਮਤਲਬ ਸੀਪੀ ਦੀ ਵੀ ਪਰਵਾਹ ਨਹੀਂ ਹੈਗੀ। ਵੀ ਗਾਂਧੀ ਜੀ ਦੀ ਜ਼ਿਆਦਾ ਇੱਜ਼ਤ ਕਰਦੇ ਨੇ ਸੀਪੀ ਨੂੰ। ਵਾਹ ਜੀ।
ਔਰ ਮੌਜੂਦਾ ਸੀਪੀ ਦੀ ਇੰਨੀ ਕੁ ਬੇਇੱਜ਼ਤੀ ਹੋਈ ਹੈ, ਅੱਜ ਤੱਕ ਉਸ ਚੀਜ਼ ਤੇ ਕੋਈ ਅਸਰ ਨਹੀਂ ਹੋਇਆ।
ਹਾਂਜੀ।
ਇਹ ਵੀਡੀਓ ਮੇਰੀ ਉਹਨਾਂ ਤੱਕ ਪਹੁੰਚ ਵੀ ਚੁੱਕੀ ਹੈ।
ਅੱਛਾ, ਕੋਈ ਕਾਰਵਾਈ ਨਹੀਂ ਹੋਈ।
ਨਾ ਜੀ ਨਾ, ਅੱਜ ਤੱਕ ਅਦਿੱਤਿਆ ਜੀ ਨੂੰ ਕੁਛ ਨਹੀਂ ਕਿਹਾ ਗਿਆ। ਕਹਿੰਦੇ ਵੀ ਨਹੀਂ, ਜਾਂ ਤੇ ਉਹਨਾਂ ਦਾ ਬਹੁਤ ਵੱਡਾ ਕਮਾਊ ਪੁੱਤਰ ਹੈ, ਵੀ ਚੋਰ ਨੂੰ ਕਹਤਾ ਚੋਰੀ ਕਰਨੀ, ਸਾਧੂ ਨੂੰ ਕਹਿੰਦਾ ਬਚ ਕੇ ਰਹੀਂ, ਉਹ ਵਾਲਾ ਕੰਮ ਕਰਦੇ ਪਏ ਨੇ।
ਅੱਛਾ ਜੀ। ਹਾਂਜੀ। ਹਾਂ।
ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਸਾਰੇ punjab ਦੇ ਕਮਿਸ਼ਨਰ ਪੁਲਿਸ ਨੂੰ ਜਾਂ ਐਸਪੀਜ਼ ਨੂੰ ਜਾਂ ਐਸਐਸਪੀਜ਼ ਨੂੰ ਵੀ ਇਹ ਲੋਕ ਸਿਰਫ ਇੱਕ 10ਵੀਂ ਪਾਸ ਕਲਰਕ ਜਿੰਨਾ ਕੰਮ ਕਰ ਰਹੇ ਆ।
ਹੂੰ।
ਸਵੇਰੇ ਆਪਣੇ ਦਫ਼ਤਰ ਦੇ ਬਾਹਰ ਭੀੜ ਲਵਾ ਲੈਂਦੇ ਆ, 4 ਤੋਂ 6 ਘੰਟੇ ਇੱਕ ਬੰਦਾ ਬੈਠਾ ਰਹਿੰਦਾ ਵੀ ਸੀਪੀ ਸਾਹਿਬ ਮੇਰੀ ਗੱਲ ਸੁਣਨਗੇ।
ਹਾਂਜੀ। ਹੂੰ।
ਸੀਪੀ ਸਾਹਿਬ ਕੋਲ ਜਾਂਦਾ ਅਗਲਾ, ਕਹਿੰਦਾ ਭਾਜੀ ਮੇਰੇ ਨਾਲ ਆਹ ਹੋਇਆ, ਆਪਣਾ ਦੁੱਖੜਾ ਰੋਂਦਾ। ਸੀਪੀ ਸਾਹਿਬ ਦਾ ਕੰਮ ਕੀ ਅੱਗੋਂ?
ਹੂੰ।
ਉਹਦੇ ਉੱਤੇ ਛੋਟੀ ਜਿਹੀ ਸਾਈਨ ਮਾਰਨਾ, ਤੁਸੀਂ ਇੱਦਾਂ ਕਰੋ 3 ਨੰਬਰ ਥਾਣੇ ਚੱਲ ਜਾਓ, ਤੁਸੀਂ 5 ਨੰਬਰ ਚੱਲ ਜਾਓ, ਤੁਸੀਂ 12, ਇਹ ਤਾਂ 10ਵੀਂ ਪਾਸ ਕਲਰਕ ਕਰ ਲੂਗਾ।
ਹਾਂ। ਹੂੰ, ਸਹੀ ਗੱਲ ਹੈ ਜੀ।
ਸੀਪੀ ਦਾ ਕੰਮ ਇਹ ਥੋੜ੍ਹੀ ਹੈ।
ਹੂੰ, ਨਾ, ਸੀਪੀ ਦਾ ਕੰਮ ਮੌਕੇ 'ਤੇ ਐਕਸ਼ਨ ਲੈਣਾ ਚਾਹੀਦਾ ਜੀ।
ਫਿਰ ਮੁਕਤਸਰ ਦੀ ਇੱਕ ਤੁਹਾਨੂੰ ਗੱਲ ਸੁਣਾਉਣਾ, ਮੇਰੇ ਕੋਲ ਤਾਂ ਹਜ਼ਾਰਾਂ ਗੱਲਾਂ ਨੇ।
ਹਾਂਜੀ।
ਮੁਕਤਸਰ ਸਾਹਿਬ ਤੋਂ ਇੱਕ ਭੈਣ ਜੀ ਆਏ ਮੇਰੇ ਕੋਲ, ਕਹਿੰਦੇ ਵੀ CIA staff ਮੈਨੂੰ 2021 ਚੁੱਕ ਕੇ ਲੈ ਗਿਆ, ਅੱਜ ਤੱਕ ਮੈਨੂੰ ਨਿਆਂ ਨਹੀਂ ਮਿਲਿਆ। ਮੈਨੂੰ ਕਿਉਂ ਚੁੱਕਿਆ ਮੈਨੂੰ ਉਹ ਵੀ ਨਹੀਂ ਦੱਸਿਆ।
ਅੱਛਾ ਜੀ।
ਮੇਰਾ ਮੋਬਾਈਲ ਫੋਨ ਲੈ ਕੇ ਖਾ ਗਏ, ਉਹ ਵੀ ਨਹੀਂ ਪਤਾ ਲੱਗਾ।
ਅੱਛਾ ਜੀ।
ਫਿਰ ਉਹਨਾਂ ਨੇ ਪੈਰਵਾਈ ਕੀਤੀ, ਉਹ ਜਿਹੜਾ ਬੰਦਾ ਇਹਨਾਂ ਨੂੰ ਚੁੱਕ ਕੇ ਲਿਜਾਂਦਾ ਸੀ ਬਾਰ-ਬਾਰ ਆਪਣੇ ਇੰਸਪੈਕਟਰ ਨਾਲ ਤੇ ਉਹਦੇ ਨਾਲ ਰਲ ਕੇ, ਉਹਦਾ ਇਹਨਾਂ ਦੀ ਕਿਸੇ ਦੁਸ਼ਮਣ ਲੇਡੀ ਨਾਲ ਯਾਰੀ ਸੀ।
ਹੂੰ।
ਆਸ਼ਕੀ ਦੇ ਚੱਕਰ 'ਚ ਬਸ ਇਸ ਪਰਿਵਾਰ ਨੂੰ ਤੰਗ ਕਰਦਾ।
ਅੱਛਾ ਜੀ।
ਹੁਣ ਵੀ ਫੋਨ ਕਰਕੇ ਕਹਿੰਦਾ ਵੀ ਤੁਹਾਡੀ ਗੱਡੀ 'ਚ ਮੈਂ ਚਿੱਟਾ ਰੱਖ ਦੇਣਾ, ਤੁਹਾਡਾ ਇਹ ਕਰ ਦੇਣਾ।
ਅੱਛਾ ਜੀ। ਅੱਛਾ, ਸ਼ਰੇਆਮ ਧਮਕੀਆਂ ਜੀ।
ਭਾਜੀ ਪੁਲਿਸ ਇਹ ਸਰਵਿਸ ਵੀ ਦਿੰਦੀ ਹੈ, ਆਪਾਂ ਦੇਖੋ ਗਲਤ ਨਾ ਬੋਲੋ ਪਲੀਜ਼, ਪੁਲਿਸ ਇਹ ਸਰਵਿਸ ਵੀ ਦਿੰਦੀ ਹੈ ਕਿ ਆਸ਼ਕੀ ਦੇ ਜ਼ੋਰ ਤੇ ਤੁਹਾਨੂੰ ਤੁਹਾਡੇ ਦੋ ਆਪੋਜ਼ਿਟ ਪਾਰਟੀ ਨੂੰ ਫਸਾ ਲੇਗੀ ਜਾਂ ਪੈਸੇ ਦੇ ਜ਼ੋਰ ਸਿਰ ਤੇ।
ਹਾਂ। ਹਾਂਜੀ।
ਸੁਣਿਆ ਸੀ ਆਸ਼ਕੀ ਦਾ ਜ਼ੋਰ ਵੀ ਇੰਨਾ ਤੇਜ਼ ਚੱਲਦਾ। ਇਹ ਰੀਲ ਚੰਗੀ ਤਰ੍ਹਾਂ ਚਲਾਉਣੀ ਹੈ, ਇਹ ਪਤਾ ਲੱਗੇ ਦੁਨੀਆ ਨੂੰ ਇਹ ਸੱਚ ਹੈ, ਇਹਦੇ 'ਚ ਕੋਈ ਗਲਤ ਗੱਲ ਨਹੀਂ।
ਵਾਹ ਜੀ। ਹਾਂਜੀ, ਸਹੀ ਗੱਲ ਹੈ।
ਆਪਾਂ ਮਾਡਰਨ ਜ਼ਮਾਨੇ 'ਚ ਜੀ ਰਹੇ ਹਾਂ ਜਿੱਥੇ GPS tracking ਇਹ ਉਹ ਸਭ ਅਵੇਲੇਬਲ ਹੈ, ਵੀਡੀਓ CCTV footage available.
ਹਾਂ, ਪਰ ਇਹ ਆਪਣੀ punjab ਪੁਲਿਸ 1925 ਚ ਹੈ ਨਾ।
ਹਾਂ, ਆਪਣੀ 1925 'ਚ ਚੱਲਦੀ ਪਈ ਹੈ।
ਹਾਂਜੀ।
ਲੁਧਿਆਣੇ ਤੋਂ ਇੱਕ ਮੇਰੇ ਕੋਲ ਕਿਸੇ ਵਧੀਆ ਪ੍ਰੈਸ ਰਿਪੋਰਟਰ ਦਾ ਫੋਨ ਆਇਆ, ਕਹਿੰਦਾ ਭਾਜੀ ਮੇਰੇ ਤੇ ਪਰਚਾ ਕਰਤਾ ਇਹਨਾਂ ਨੇ ਕਿ ਮੈਂ ਪਤਾ ਨਹੀਂ ਕਿਸੇ ਨੂੰ 323, ਜਿਹਦੀ ਜ਼ਮਾਨਤ ਮੌਕੇ ਤੇ ਪੁਲਿਸ ਲੈਂਦੀ ਹੈ, ਕਹਿੰਦਾ 5 ਦਿਨ ਮੈਨੂੰ ਜੇਲ੍ਹ 'ਚ ਰੱਖਿਆ ਤੇ ਜਿੰਨੇ ਵਜੇ ਦਾ ਵਕੂਆ ਦਿਖਾਇਆ ਓਨੇ ਵਜੇ ਕਹਿੰਦਾ ਮੈਂ ਕਚਹਿਰੀ ਦੇ ਅੰਦਰ ਵੜ ਰਿਹਾ, ਮੇਰੀ CCTV footage ਹੈਗੀ ਆ।
ਹਾਂਜੀ। ਹਾਂਜੀ। ਠੀਕ ਹੈ। ਅੱਛਾ ਜੀ। ਵਾਹ ਜੀ ਵਾਹ।
1:38 ਤੇ ਕਹਿੰਦਾ ਕਿਹੜੀ ਰਾਕਟ ਸਾਇੰਸ ਹੈਗੀ ਹੈ ਕਿ ਮੈਨੂੰ ਇਹਨਾਂ ਨੇ ਪਤਾ ਨਹੀਂ ਘੰਟਾ ਘਰ ਦੇ ਕੇ ਕਿਹੜੇ ਥਾਣੇ 'ਚ ਵਿਖਾਤਾ ਵੀ ਉੱਥੇ ਮੈਂ ਜਾ ਕੇ ਲਾਲਾ ਲਾਲਾ ਕਰਦਾ ਪਿਆ ਤੇ ਮੈਂ ਬੰਦਾ ਕੁੱਟਿਆ।
ਅੱਛਾ ਜੀ।
ਸੁਣਵਾਈ ਕੋਈ ਨਹੀਂ ਹੈਗੀ।
ਤੁਸੀਂ ਜਿਵੇਂ ਆਸ਼ਕੀ ਵਾਲਾ ਐਂਗਲ ਦੱਸਿਆ punjab ਪੁਲਿਸ ਦਾ, ਇਹ ਕਹਿੰਦੇ ਅਮਨਦੀਪ ਕੌਰ ਵਾਲੇ ਕੇਸ 'ਚ ਵੀ ਇਹ ਐਂਗਲ ਹੈਗਾ ਜੀ?
ਭਾਜੀ ਹੋ ਸਕਦਾ, ਮੈਨੂੰ ਨਹੀਂ ਪਤਾ, ਕੀ ਪਤਾ ਹੋਵੇ ਕੋਈ।
ਅੱਛਾ ਜੀ। ਨਹੀਂ, ਤੁਸੀਂ ਦਾਅਵਾ ਕੀਤਾ ਵੀ ਇੱਦਾਂ ਦਾ ਵੀ ਕੋਈ ਹੈਗਾ।
ਦੇਖੋ ਮੈਂ ਤੇ ਕਿਸੇ ਹੋਰ ਮੁਕਤਸਰ ਸਾਹਿਬ ਦੀ ਗੱਲ ਸੁਣਾਈ ਹੈ ਵੀ ਉੱਥੇ ਸਾਡੇ ਭੈਣ ਜੀ ਆਏ ਮੇਰੇ ਕੋਲ, ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕਿਉਂ ਚੁੱਕਿਆ ਗਿਆ ਕਿ ਉਹਨਾਂ ਦੀ ਕੋਈ ਦੁਸ਼ਮਣ,
ਅੱਛਾ ਜੀ। ਹਾਂਜੀ। ਜਿਵੇਂ ਇੱਕ ਗੋਡ ਫਾਦਰ ਹੁੰਦਾ, ਕਹਿੰਦੇ ਗੋਡ ਬॉयਫ੍ਰੈਂਡ ਵੀ।
ਹਾਂ ਇਹ ਗੋਡ ਬॉयਫ੍ਰੈਂਡ ਬਣ ਗਿਆ ਤੇ ਉਹ ਕੁੜੀ ਗਲਤ ਫਰੈਂਡ ਬਣ ਗਈ।
ਸਹੀ ਗਲਤ ਹੋ ਰਿਹਾ।
ਗਰਲਫ੍ਰੈਂਡ ਦੀ ਥਾਂ ਤੇ ਉਹ ਗਲਤ ਫਰੈਂਡ ਬਣ ਗਈ। ਸੋ ਇਹ ਕੰਮ ਵੀ ਚੱਲਦੇ ਪਏ ਨੇ ਤੇ ਕਿੰਨੇ ਅਫਸੋਸ ਦੀ ਗੱਲ ਹੈ, ਸਾਡੀ ਸਰਕਾਰ ਕਿੱਥੇ ਸੁੱਤੀ ਪਈ ਹੈ। ਜਿੰਨਾ ਚੀਜ਼ਾਂ ਦਾ ਡਾਟਾ ਇਹ ਐਵੀਡੈਂਸ ਅਵੇਲੇਬਲ ਹੈ, ਉਹਦੇ ਉਲਟ ਹੋ ਕੇ ਜਦੋਂ ਕੋਈ ਪਰਚਾ ਦਰਜ ਹੋਇਆ, ਮੈਂ ਤੁਹਾਨੂੰ ਇਹਦੇ ਤੇ ਵੀ ਗੱਲ ਦੱਸ ਦਿਆਂ, ਦਰਸ਼ਕ ਧਿਆਨ ਨਾਲ ਸੁਣ ਲੈਣ। 2015 'ਚ FIR number 251, ਥਾਣਾ ਡਮਟਾਲ, ਥਾਣਾ ਨੂਰਪੁਰ, ਥਾਣਾ ਨੂਰਪੁਰ, ਯੈਸ, ਉੱਥੇ ਇੱਕ ਮਰਡਰ ਦਾ ਪਰਚਾ ਦਰਜ ਹੁੰਦਾ ਹੈ, ਜਿਹਦੇ 'ਚ 302, 307, 452, 300 ਕਈ ਸਾਰੀਆਂ ਧਾਰਾਂ ਲੱਗਦੀਆਂ। ਉਹਦੇ 'ਚ ਮੇਰਾ ਇੱਕ ਯੂਕੇ ਦਾ ਬੰਦਾ ਅਰੈਸਟ ਹੁੰਦਾ, ਚਾਰ ਬੰਦੇ ਅਰੈਸਟ ਹੁੰਦੇ ਨੇ।
ਅੱਛਾ ਜੀ।
ਜੁਰਮ ਇਹ ਲੱਗਦਾ ਵੀ ਘਰ ਦੇ ਅੰਦਰ ਵੜੇ ਜੀ ਇਹ ਲੋਕ, ਵੱਢ ਟੁੱਕ ਕੀਤੀ ਤੇ ਚਲੇ ਗਏ। ਜਦੋਂ ਮੈਂ ਹਾਂਜੀ, ਜਦੋਂ ਮੈਂ ਉਹ ਕੇਸ ਟਰਾਇਲ ਕੀਤਾ, ਕੇਸ ਟਰਾਇਲ ਦੇ ਵਿੱਚ ਕੀ ਸਾਬਤ ਆਇਆ ਵੀ ਘਰ ਦੇ ਅੰਦਰ ਚਾਰ ਜਾਣੇ ਸੀ, ਚਾਰਾਂ ਚੋਂ ਤਿੰਨਾਂ ਨੂੰ ਵੱਢਿਆ ਗਿਆ, ਚੌਥੇ ਨੂੰ ਟੱਚ ਤੱਕ ਨਹੀਂ ਹੋਇਆ, ਚੌਥੇ ਦੇ ਦਰਵਾਜ਼ੇ ਨੂੰ ਵੀ ਨਹੀਂ ਖੜਕਾਇਆ।
ਅੱਛਾ, ਵੀ ਕਿਸੇ ਦੇ ਘਰ 'ਚ? ਹੂੰ। ਹੂੰ। ਅੱਛਾ ਜੀ।
ਭਾਜੀ ਮੈਂ ਤੁਹਾਡੇ ਘਰ ਦੇ ਅੰਦਰ ਜੇ ਵੜਦਾ ਤੇ ਮੇਰੇ ਤੇ ਭੂਤ ਸਵਾਰ ਹੈ ਕਤਲ ਦਾ, ਮੈਂ ਤੁਹਾਡੇ ਘਰ ਪਿਆ ਕੁੱਤਾ ਵੀ ਨਹੀਂ ਛੱਡਾਂਗਾ, ਉਹਨੂੰ ਵੀ ਗੋਲੀ ਮਾਰ ਕੇ ਜਾਵਾਂਗਾ।
ਉਹ ਤਿੰਨ ਕਤਲ ਦੀ ਵੀ ਉਹੀ ਸਜ਼ਾ ਅਗਲਾ ਜੇ ਸੋਚਦਾ ਵੀ ਆ, ਇੱਕ ਤਿੰਨ ਦੀ ਵੀ ਨਹੀਂ।
ਉਹ ਕਹਿੰਦਾ ਇੱਕ ਦੀ ਵੀ ਓਨੀ ਤੇ ਤਿੰਨ ਦੀ ਵੀ ਓਨੀ, ਮੈਨੂੰ ਕੀ ਫਰਕ ਪੈਣਾ। ਤੇ ਚੌਥੇ ਬੰਦੇ ਦਾ ਕਮਰਾ ਤੱਕ ਨਹੀਂ ਖੜਕਾਇਆ, ਕੋਈ ਉੱਥੇ ਨਿਸ਼ਾਨ ਨਹੀਂ ਸੀ।
ਅੱਛਾ ਜੀ।
ਸ਼ਾਰਟਕਟ ਗੱਲ ਇਹ ਕਿ ਮੇਰੇ ਬੰਦੇ ਤੇ ਹੋਏ ਬਰੀ, ਬੰਦੇ ਬਰੀ ਹੋਣ ਤੋਂ ਬਾਅਦ ਜਿਸ ਬੰਦੇ ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਸੀ ਤੇ ਜਿਹੜੇ ਉਹਦੇ 15-16 ਗਵਾਹ ਭੁਗਤੇ ਸੀ, ਉਹਨਾਂ ਦੇ ਖਿਲਾਫ FIR ਦਰਜ ਹੋ ਚੁੱਕੀ ਹੈ।
ਹੂੰ। ਹੂੰ। ਵਾਹ ਜੀ।
ਮੈਂ ਕੰਪਲੇਂਟ ਦਿੱਤੀ ਵੀ ਇਹ ਗੱਲ ਝੂਠੀ ਸੀ, ਜਿਹੜਾ ਚੌਥਾ ਬੰਦਾ ਘਰ 'ਚ ਸਹੀ ਬਚਿਆ ਉਸ ਬੰਦੇ ਨੇ ਹੀ ਕਤਲ ਕੀਤਾ ਹੋ ਸਕਦਾ, ਸਰਕਮਸਟੈਂਸਿਸ ਇਹ ਕਹਿੰਦੇ ਆ, ਕਿਉਂਕਿ ਫੋਰੈਂਸਿਕ ਨੇ ਪ੍ਰੂਫ ਕਰਤਾ ਕਿ ਘਰ ਦੇ ਬਾਹਰੋਂ ਅੰਦਰ ਕੋਈ ਨਹੀਂ ਆਇਆ ਤੇ ਅੰਦਰੋਂ ਬਾਹਰ ਕੋਈ ਨਹੀਂ ਗਿਆ, ਤੇ ਕਤਲ ਕਿਹਨੇ ਕੀਤਾ?
ਸਹੀ ਗੱਲ ਹੈ ਜੀ। ਫਿਰ ਤਾਂ ਉਹਨੇ ਕੀਤਾ
ਇਹਦਾ ਮਤਲਬ ਐਸਕੋਰਟਡ ਐਂਟਰੀ ਹੈ ਜਾਂ ਘਰ ਦੇ ਅੰਦਰ ਵਾਲੇ ਬੰਦੇ ਨੇ ਕਤਲ ਕੀਤਾ।
ਸਹੀ, ਜਾਂ ਉਹ ਮਿਲਿਆ ਹੋਇਆ ਉਹਨਾਂ ਨਾਲ ਹੀ।
ਯਾਨੀ ਕਿ ਹਰਸ਼ ਨੇ ਮੈਨੂੰ ਦਰਵਾਜ਼ਾ ਖੋਲ੍ਹਤਾ, ਹਰਸ਼ ਨੇ ਮੈਨੂੰ ਦਰਵਾਜ਼ਾ ਖੋਲ੍ਹਤਾ ਮੇਰੇ ਵਰਗੇ ਚਾਰ ਬੰਦਿਆਂ ਨੂੰ ਵੀ ਆ ਜਾਓ ਅੰਦਰ, ਡੈਡੀ ਮੰਮੀ ਭੈਣ ਭਰਾ ਠੋਕ ਦੋ ਸਾਰੇ ਹੀ, ਤੇ ਹਰਸ਼ ਨੂੰ ਕੁਛ ਨਹੀਂ ਹੋਇਆ।
ਹੂੰ। ਹੂੰ।
ਜਾਣ ਤੋਂ ਬਾਅਦ ਇਹਨੇ ਅੰਦਰੋਂ ਕੁੰਡਾ ਲਾ ਲਿਆ। ਮਜ਼ੇਦਾਰ ਗੱਲ ਹੈ ਕਿ ਦੋਨੋਂ ਘਰ ਦਾ ਅਗਲਾ ਗੇਟ ਤੇ ਪਿਛਲਾ ਗੇਟ ਅੰਦਰੋਂ ਬੰਦ ਸੀ
ਵਾਹ ਜੀ ਵਾਹ। ਉਹ ਫਿਰ ਕੀ ਪਤਾ ਚੋਰ ਅੰਦਰੋਂ ਲਾ ਕੇ ਹੁਣ ਜਾਣ ਲੱਗੇ, ਉਹ ਕਾਤਲ ਅੰਦਰੋਂ ਲਾ ਕੇ ਹੁਣ।
ਨਾ। ਹਾਂਜੀ ਹਾਂ, ਕਾਤਲ ਅੰਦਰੋਂ ਦੀ ਕੁੰਡਾ ਲਾ। ਸਾਇੰਸ ਵੇਖੋ ਕਿੰਨੀ ਤਕੜੀ ਹੈ। ਔਰ ਹਿਮਾਚਲ ਇਹ ਨਹੀਂ, ਇਹ ਹਿਮਾਚਲ ਪੁਲਿਸ ਦਾ ਕੰਮ ਹੈ।
ਇਹ ਵੀ ਪੰਜਾਬ ਪੁਲਿਸ ਹੀ ਕਰ ਸਕਦੇ। ਅੱਛਾ ਜੀ।
ਪੁਲਿਸ ਇੱਕੋ ਜਿਹੀ ਹੈ ਭਾਜੀ, ਉਹ ਚਾਹੇ ਹਿਮਾਚਲ ਕੋਈ ਵੀ ਪੁਰਾਣਾ ਪੰਜਾਬ ਸੀ ਨਾ, ਉਹ ਵੀ 1925 ਚ ਹੀ ਹਲੇ, ਉਹ 1925 ਚ ਫਿਰਦੇ ਨੇ ਹਲੇ ਵੀ, ਹਾਂ ਉਹ ਉਸੇ 'ਚ ਫਿਰਦੇ ਆ।
ਠੀਕ ਹੈ ਜੀ। ਹਾਂ ਸਹੀ, 1925 ਚ ਫਿਰਦੇ ਅਜੇ ਉਹ, ਆਪਾਂ ਭੁੱਲ ਗਏ ਵੀ ਅਜੇ 1925 ਚ ਨੇ, ਵੀ ਅਜੇ ਇਕੱਠੇ ਹੀ ਨੇ ਅਜੇ।
ਸੋ ਪੁਲਿਸ ਇਹੋ ਜਿਹਾ ਧੱਕਾ ਕਰਦੀ ਹੈ, ਮੈਨੂੰ ਕਹਿਣ 'ਚ ਕੋਈ ਡਰ ਨਹੀਂ, ਕੋਈ ਸ਼ਰਮ ਨਹੀਂ। ਰੋਜ਼ ਆਪਾਂ ਥਾਣੇ ਕਚਹਿਰੀਆਂ 'ਚ ਵੇਖਦੇ ਹਾਂ। ਔਰ ਜੇ ਤੁਸੀਂ ਜਾਇਜ਼ ਕੋਈ ਆਪਣਾ ਅਧਿਕਾਰ ਲੈਣਾ, ਮੇਰੇ ਇੱਕ ਬੜੇ ਕਲੋਜ਼ ਫੈਮਿਲੀ ਫਰੈਂਡ ਨੇ ਡਾਕਟਰ ਸਾਹਿਬ, ਉਹਨਾਂ ਨੇ ਚਾਰ ਸ਼ਿਕਾਇਤਾਂ ਕੀਤੀਆਂ।
ਇੱਕ ਹਾਂਜੀ ਤੁਹਾਡੀ। ਅੱਛਾ ਜੀ।
ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤ ਹੈ ਕਿ ਮੈਰਿਡ ਵੂਮਨ ਦੇ ਖਿਲਾਫ ਜੇ ਤੁਸੀਂ ਕੋਈ ਵੀ ਕਾਰਵਾਈ ਕਰਦਾ, ਉਹਦਾ ਹਸਬੈਂਡ ਜਾਂ ਉਹਦਾ ਸਹੁਰਾ ਪਰਿਵਾਰ ਜਾਂ ਉਹਦਾ ਰਿਸ਼ਤੇਦਾਰ, 498 ਦਾ ਪਰਚਾ ਪੱਕਾ ਹੈ।
ਅੱਛਾ ਜੀ।
ਜੋਤੀ ਯਾਦਵ ਉਹਦੀ ਘਰ ਦੀ, ਹਰਜੋਤ ਬੈਂਸ ਦੀ, ਪਹਿਲਾਂ ਉਹਦੇ ਕੋਲ ਮੈਟਰ ਗਿਆ, ਫਿਰ ਉਸ ਤੋਂ ਬਾਅਦ ਨਵੀਂ ਕਿਸੇ DSP ਕੋਲ ਗਿਆ, ਉਹ ਕਹਿੰਦੇ ਜੀ ਪਰਚਾ ਹੀ ਨਹੀਂ ਬਣਦਾ, ਹੁਣ ਉਹਨਾਂ ਦੇ ਖਿਲਾਫ ਕੰਟੈਂਪਟ ਪਾਊਂਗਾ ਮੈਂ।
ਹਾਂਜੀ। ਹੂੰ। ਅੱਛਾ ਜੀ।
ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਖਿਲਾਫ ਕਿਵੇਂ? ਅਗਲੀ ਚੀਜ਼ ਹੋਰ ਦੱਸਦੇ ਹਾਂ ਲੋਕਾਂ ਨੂੰ, ਹਰ ਥਾਣੇ ਦੀ, ਹਰ ਪੁਲਿਸ ਯੂਨਿਟ ਦੀ ਵੀਡੀਓ ਰਿਕਾਰਡਿੰਗ 18 ਮਹੀਨੇ ਤੱਕ ਰੱਖਣੀ ਪੁਲਿਸ ਲਈ ਅਨਿਵਾਰਿਆ ਹੈ।
ਅੱਛਾ ਜੀ।
ਦੋ ਥਾਂ ਤੇ ਰਿਕਾਰਡਿੰਗ ਰੱਖਣੀ ਹੈ, ਇੱਕ ਥਾਣੇ ਦੇ ਅੰਦਰ ਰੱਖਣੀ ਹੈ ਜਾਂ ਪੁਲਿਸ ਯੂਨਿਟ ਦੇ ਅੰਦਰ ਰੱਖਣੀ ਹੈ। ਪੁਲਿਸ ਯੂਨਿਟ ਦਾ ਮਤਲਬ ਮੰਨ ਲਓ ਟ੍ਰੈਫਿਕ ਬ੍ਰਾਂਚ ਹੈ, ਮੰਨ ਲਓ ਐਸਪੀ ਦਾ ਆਫਿਸ ਹੈ, ਐਸਐਸਪੀ ਦਾ ਆਫਿਸ ਹੈ। ਥਾਣੇ ਦਾ ਮਤਲਬ ਥਾਣਾ ਜਾਂ ਚੌਂਕੀ ਹੈ। ਜੇ ਇੱਕ ਇੱਕ ਡੀਵੀਆਰ ਦੀ ਰਿਕਾਰਡਿੰਗ ਉਹਦੇ ਅੰਦਰ ਹੋਏਗੀ ਤੇ ਦੂਜੀ ਸੈਂਟਰਲਾਈਜ਼ਡ ਰਿਕਾਰਡਿੰਗ ਸੈਂਟਰਲ ਰੂਮ ਦੇ ਵਿੱਚ ਹੋਏਗੀ। ਐਸਐਲਓਸੀ ਤੇ ਡੀਐਲਓਸੀ, ਸਟੇਟ ਲੈਵਲ ਦੀ ਕਮੇਟੀ ਵੀ ਉਹਨੂੰ ਮੋਨੀਟਰ ਕਰੇਗੀ ਤੇ ਡਿਸਟ੍ਰਿਕਟ ਲੈਵਲ ਦੀ ਕਮੇਟੀ ਵੀ ਕਰੇਗੀ ਤੇ ਡਿਸਟ੍ਰਿਕਟ ਲੈਵਲ ਦੀ ਕਮੇਟੀ ਦਾ ਇੰਚਾਰਜ ਡਿਪਟੀ ਕਮਿਸ਼ਨਰ ਵੀ ਹੋਏਗਾ।
ਅੱਛਾ ਜੀ।
ਤੇ ਜੇ ਤੁਹਾਨੂੰ ਕਿਸੇ ਦਿਨ ਪੁਲਿਸ ਨੇ ਨਜਾਇਜ਼ ਫੜਿਆ, ਤੁਹਾਡੇ ਨਾਲ ਧੱਕਾ ਕੀਤਾ, ਤੁਸੀਂ ਉੱਥੇ ਇੱਕ ਆਰਟੀਆਈ ਪਾ ਸਕਦੇ ਹੋ ਕਿ ਮੈਨੂੰ ਮੇਰੀ ਇਸ ਤਰੀਕ ਦੀ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਦੀ ਰਿਕਾਰਡਿੰਗ ਦਿੱਤੀ ਜਾਵੇ। ਤੇ ਰਿਕਾਰਡਿੰਗ ਤੇ ਕਵਰੇਜ ਕਿੱਥੋਂ ਤੱਕ ਹੋਣੀ ਚਾਹੀਦੀ ਹੈ? ਹਰ ਜਗ੍ਹਾ ਬਾਥਰੂਮ ਦੇ ਗੇਟ ਤੇ ਕੈਮਰਾ ਲੱਗਾ ਹੋਏਗਾ ਬਾਹਰ, ਕਿ ਬਾਥਰੂਮ ਦੇ ਅੰਦਰ ਕੌਣ ਵੜਿਆ ਤੇ ਬਾਹਰ ਕੌਣ ਆਇਆ। ਉਸ ਤੋਂ ਇਲਾਵਾ ਮੁੰਸ਼ੀ ਦਾ ਕਮਰਾ, ਇਨਵੈਸਟੀਗੇਸ਼ਨ ਰੂਮ, ਐਸਐਚਓ ਦਾ ਕਮਰਾ, ਆਈਓ ਦਾ ਕਮਰਾ, ਵਰਾਂਡੇ, ਆਡੀਓ ਵੀਡੀਓ ਅਨੇਬਲਡ, ਔਰ ਬਾਹਰ ਜਿੱਥੇ ਤੱਕ ਥਾਣੇ ਦੀ ਹੱਦ ਹੈ ਜਾਂ ਜਿੱਥੇ ਤੱਕ ਵੀ ਥਾਣੇ ਦਾ ਸਮਾਨ ਪਿਆ, ਆਪਸ 'ਚ ਕ੍ਰਾਸ ਵਿਊਇੰਗ ਕੈਮਰਾ।
ਅਸਲਾ ਖਾਨਾ। ਹੂੰ। ਅੱਛਾ ਜੀ।
ਇੱਕ ਜਿਵੇਂ ਤੁਹਾਡਾ ਕਮਰਾ, ਇੱਕ ਉਸ ਨੁੱਕਰ 'ਚ ਕੈਮਰਾ ਲੱਗਾ, ਇੱਕ ਇਸ ਨੁੱਕਰ 'ਚ ਲੱਗਾ, ਦੋਵੇਂ ਇੱਕ ਦੂਜੇ ਬਲਾਈਂਡ ਏਰੀਆ ਕਿਤੇ ਨਾ ਹੋਵੇ।
ਵੀ ਜਿੱਥੋਂ ਇੱਕ ਪੁਆਇੰਟ ਖਤਮ ਹੋਇਆ ਉਹ ਤੋਂ ਪਹਿਲਾਂ ਦੂਜਾ ਸ਼ੁਰੂ ਹੋਵੇ।
ਸ਼ੁਰੂ ਨਹੀਂ, ਇਧਰੋਂ ਮੰਨ ਲਓ ਮੈਂ ਇੱਧਰ ਕੈਮਰਾ ਲਾਣਾ ਤੇ ਲਗਭਗ ਤੁਹਾਡੇ ਇਸ ਜਗ੍ਹਾ ਤੋਂ ਜਿੱਥੇ 3 ਫੁੱਟ ਤੱਕ ਕੈਮਰੇ ਦੀ ਨਜ਼ਰ ਨਹੀਂ ਪੈਣੀ, ਇਹ ਕੈਮਰੇ ਦੀ ਨਜ਼ਰ ਉਹ ਕਵਰ ਕਰੇਗਾ, ਤੇ ਯਾਨੀ ਕਿ ਜ਼ੀਰੋ ਬਲਾਈਂਡ ਏਰੀਆ ਰਹੇਗਾ।
ਹੂੰ। ਠੀਕ। ਹੂੰ। ਹੂੰ।
ਤੇ ਜੇ ਤੁਹਾਨੂੰ ਨਹੀਂ ਦਿੰਦਾ ਤੇ ਪਹਿਲਾਂ ਇੱਕ ਤੁਸੀਂ ਆਰਟੀਆਈ ਪਾਉਣੀ ਹੈ, ਦੂਜਾ ਇੱਕ ਤੁਸੀਂ ਇੰਟੀਮੇਸ਼ਨ ਲੈਟਰ ਭੇਜਣੀ ਹੈ ਤੇ ਤੀਜਾ ਤੁਸੀਂ ਕੰਟੈਂਪਟ ਦਾ ਨੋਟਿਸ ਭੇਜ ਕੇ ਕਮਿਸ਼ਨਰ ਪੁਲਿਸ, ਡਿਪਟੀ ਕਮਿਸ਼ਨਰ ਦੇ ਖਿਲਾਫ ਤੁਸੀਂ ਇਮੀਡੀਏਟਲੀ ਮਾਨਯੋਗ ਹਾਈ ਕੋਰਟ ਅੱਗੇ ਆ ਸਕਦੇ ਹੋ ਤੇ ਉਹਦੇ ਵਿੱਚ ਇਹਨਾਂ ਦੀ ਖੜਕਾਈ ਹੋ ਜਾਏਗੀ।
ਪਰ ਸਰ ਇਹ ਕਹਿ ਤਾਂ ਰਹੇ ਹਾਂ ਜੀ ਆਪਾਂ ਗੱਲਾਂ, ਪਰ ਆਮ ਤੌਰ 'ਤੇ ਦੇਖਦੇ ਵੀ ਹਾਂ, ਲੋਕਾਂ ਤੋਂ ਸੁਣਦੇ ਵੀ ਹਾਂ ਕਿ ਆਪਾਂ ਜਿਵੇਂ ਤੁਸੀਂ ਵੀ ਹਰ ਇੰਟਰਵਿਊ ਦੇ ਵਿੱਚ ਕਹਿੰਦੇ ਹੋ ਕਿ ਜੋ ਪੁਲਿਸ ਹੈ ਇੱਕ ਪਬਲਿਕ ਸਰਵੈਂਟ ਹੈ, ਪਰ ਇਹ ਮਤਲਬ ਜਦੋਂ ਥਾਣੇ ਕੋਈ ਜਾਂਦਾ ਤਾਂ ਇਹ ਲੰਬੜਦਾਰ ਬਣ ਜਾਂਦੇ ਨੇ, ਅਗਲੇ ਨਾਲ ਬਦਤਮੀਜ਼ੀ ਕਰਦੇ ਨੇ, ਉਹ ਮਾਨ ਸਨਮਾਨ, ਹਾਂਜੀ ਹਾਂ, ਮਜ਼ਾਕ ਇੱਦਾਂ ਦਾ ਕਰਦੇ ਨੇ ਅਗਲੇ ਦੇ ਨਾਲ, ਕੋਈ ਉਹਦਾ ਪਰਿਵਾਰਕ ਮੈਂਬਰ ਆ ਜਾਂ ਉਹਦੇ ਮੂਹਰੇ।
ਜੀ। ਭੰਡਾਂ ਵਰਗੀਆਂ ਗੱਲਾਂ ਕਰਦੇ ਨੇ, ਆਇਆ ਛਾਵੇਂ ਖਲੋ ਜਾ, ਜੇ ਮਜ਼ਾਕ ਉਡਾਉਂਦੇ ਨੇ। ਭਾਜੀ ਜਿਹੜਾ ਬੱਚਾ 10ਵੀਂ ਪਾਸ ਨਹੀਂ ਚੱਜ ਨਾਲ ਕਰ ਸਕਿਆ ਅੱਜ ਤੱਕ, ਕਿੰਨਾ ਅਫਸੋਸ ਦੀ ਗੱਲ ਹੈ, ਪੰਜਾਬ ਪੁਲਿਸ ਦੇ ਕਿਸੇ ਐਸਆਈ ਤੱਕ, ਇੰਸਪੈਕਟਰ ਤੱਕ ਇੰਗਲਿਸ਼ ਦੀ ਚਿੱਠੀ ਜਦੋਂ ਪੜ੍ਹਨੀ ਨਹੀਂ ਆਉਂਦੀ।
ਹੂੰ। ਹੂੰ। ਨਹੀਂ ਹੁੰਦੀ, ਨਹੀਂ ਹੁੰਦੀ।
ਕੀ ਗੱਲ, ਕਿਹੜੇ ਸਕੂਲਾਂ 'ਚ ਪੜ੍ਹੇ ਨੇ ਫਿਰ?
ਹੂੰ।
ਕਿਹੜੀ ਕਿਹੜੀ ਸਮਝ ਦੇ ਮਾਲਕ ਨੇ ਇਹ ਲੋਕ ਜਿਨ੍ਹਾਂ ਕੋਲੋਂ ਇੰਗਲਿਸ਼ ਦੀ ਚਿੱਠੀ ਨਹੀਂ ਪੜ੍ਹੀ ਜਾਂਦੀ?
ਹੂੰ।
ਜਾ ਕਹਿਣਗੇ punjabi 'ਚ ਕਰ ਦਿਓ।
ਹਾਂ।
ਕਈ ਪੁਰਾਣੇ ਡੀਐਸਪੀ ਅੱਜ ਇਹੋ ਜਿਹੇ ਨੇ, ਉਹਨਾਂ ਨੂੰ ਨਹੀਂ ਆਉਂਦੀ, ਉਹਨਾਂ ਦੇ ਰੀਡਰਾਂ ਨੂੰ ਨਹੀਂ ਆਉਂਦੀ।
ਨਹੀਂ ਆਉਂਦੀ। ਹੂੰ।
ਤੇ ਫਿਰ ਕੀ ਉਮੀਦ ਕਰਦੇ ਹੋ ਇਹਨਾਂ ਕੋਲੋਂ, ਕੀ ਜਸਟਿਸ ਦਿਵਾਉਣਗੇ ਤੁਹਾਨੂੰ? ਤੁਸੀਂ ਅੱਜ ਮੇਰੇ ਇੱਕ ਦੋਸਤ ਨੇ ਕਬੂਤਰਬਾਜੀ ਦੇ ਮਾਮਲੇ 'ਚ ਪਹਿਲਾਂ ਆਨਲਾਈਨ ਚਿੱਠੀ ਪਾਈ ਮੋਹਾਲੀ ਥਾਣੇ ਨੂੰ, ਉਹ ਖਾਰਜ ਹੋ ਗਈ ਆਪਣੇ ਆਪ ਹੀ। ਉਹਨੇ ਫਿਰ ਰਜਿਸਟਰਡ ਪੋਸਟ ਕੀਤੀ, 8 ਮਹੀਨੇ ਬਾਅਦ ਉਹਨੂੰ ਕੰਪਲੇਂਟ ਦਾ ਨੰਬਰ ਲੱਗਾ ਜੇ।
ਅੱਛਾ ਜੀ।
ਰਿਕਾਰਡ ਹੈਗਾ ਮੇਰੇ ਕੋਲ।
ਇਹ ਸਰ ਕੀ ਜਾਣਬੁੱਝ ਕੇ ਵੀ ਹੁਣ, ਕਿਉਂਕਿ ਕਈ ਮਾਮਲਿਆਂ ਦੇ ਵਿੱਚ ਦੇਖਦੇ ਆ ਕਿ ਜੋ ਕਾਨੂੰਨੀ ਕਾਰਵਾਈ ਵੀ ਕਰਦੇ, ਜਿਵੇਂ ਚਿੱਠੀਆਂ ਰਾਹੀਂ ਵੀ ਹੁੰਦੇ ਨੇ, ਉਹਦੇ ਚੁੱਪੇ ਕਰ ਜਾਂਦੇ ਨੇ ਜੀ, ਇਹ ਉਹਦਾ ਕੋਈ ਜਵਾਬ ਹੀ ਨਹੀਂ ਦਿੰਦੇ।
ਨਹੀਂ ਦਿੰਦੇ ਜੀ, ਜਦ ਕਿ ਪਬਲਿਕ ਸਰਵੈਂਟ ਦੀ ਕੈਟਾਗਰੀ 'ਚ ਆਉਂਦੇ ਨੇ, ਇਹਨਾਂ ਨੂੰ ਜਵਾਬ ਦੇਣਾ ਬਣਦਾ।
ਹਾਂਜੀ।
ਔਰ ਬਸ ਇਹੋ ਹੀ ਹੈ ਕਿ ਇਹਨਾਂ ਦੇ ਮਗਰ ਮਗਰ ਬੰਦਾ, ਇਹਨਾਂ ਨੂੰ ਫਿਰ ਰਿਸ਼ਵਤਾਂ ਖਾਣ ਤੋਂ ਜਾਂ ਗਲਤ ਕੰਮ ਕਰਨ ਤੋਂ ਟਾਈਮ ਮਿਲੇ ਤੇ ਕਿਸੇ ਚੰਗੇ ਵੱਲ ਧਿਆਨ ਦੇਣ।
ਹੁਣ ਜਿਵੇਂ ਡਰਾਈਵਿੰਗ ਤੁਸੀਂ ਡਰਾਈਵਿੰਗ ਲਾਇਸੈਂਸ ਦਾ ਵੀ ਬਹੁਤ ਵਧੀਆ ਮੁੱਦਾ ਚੱਕਿਆ ਸੀ, ਹਨਾ?
ਤੇ ਜਦੋਂ ਹਾਂਜੀ।
ਜਿਵੇਂ ਜਿਨ੍ਹਾਂ ਦੇ ਪਹਿਲਾਂ ਚਿੱਪ ਵਾਲੇ ਨਹੀਂ ਹੈਗੇ ਪਰ ਹਜੇ ਵੈਲਿਡਿਟੀ ਹੈਗੀ ਹੈ, ਜਿਵੇਂ ਮੰਨ ਲਓ ਮੇਰੇ ਦੀ ਵੀ 2026 ਤੱਕ ਆ, ਪਰ ਹੁਣ ਜੇ ਮੈਂ ਜਾਂਦਾ ਉਹਨਾਂ ਕੋਲੋਂ, ਕਹਿੰਦੇ ਨੇ ਸਾਡੇ ਕੋਲ ਇਹਦਾ ਰਿਕਾਰਡ ਨਹੀਂ ਹੈਗਾ, ਤੁਸੀਂ ਦੁਬਾਰੇ ਟੈਸਟ ਦਿਓ, ਦੁਬਾਰੇ ਤੁਹਾਡਾ ਬਣੂਗਾ। ਚਲੋ ਟੈਸਟ ਜਿਹੜਾ ਬੰਦਾ ਗੱਡੀ ਚਲਾਉਂਦਾ ਉਹਨੂੰ ਟੈਸਟ ਦੇਣ 'ਚ ਇਤਰਾਜ਼ ਨਹੀਂ ਹੈਗਾ, ਪਰ ਜਿਹੜਾ ਮੇਰਾ ਲਾਇਸੈਂਸ 15 ਸਾਲ ਪਹਿਲਾਂ ਬਣਿਆ ਵਾ, ਉਹ ਮੇਰਾ ਤਜਰਬਾ ਤਾਂ ਖਤਮ ਹੋ ਗਿਆ।
ਉਹ ਤਜਰਬਾ ਤੁਹਾਡਾ ਖਤਮ ਹੋ ਗਿਆ। ਕੱਲ੍ਹ ਨੂੰ ਤੁਸੀਂ ਫੋਰਨ ਜਾਂਦੇ ਹੋ, ਤੁਹਾਡੀ ਉਹ ਕਾਊਂਟਿੰਗ ਨਹੀਂ ਹੋਣੀ, ਕੁਛ ਨਹੀਂ ਹੋਣਾ। ਤੇ ਉਹਦਾ ਬੈਸਟ ਤਰੀਕਾ ਕੀ ਹੈ ਕਿ ਤੁਸੀਂ ਆਪਣੇ ਲਾਇਸੈਂਸ ਦੀ ਫੋਟੋਕਾਪੀ ਲਾ ਕੇ RTI apply ਕਰਕੇ ਇਹਨਾਂ ਨੂੰ ਕਹੋ ਜੀ ਆਨਲਾਈਨ ਜਿਹੜਾ ਮੇਰਾ ਇਹਦਾ ਪੋਰਟਲ ਤੇ ਬੋਲਦਾ, ਮੈਨੂੰ ਉਹਦਾ ਐਬਸਟ੍ਰੈਕਟ ਕਰਕੇ ਦਿੱਤਾ ਜਾਵੇ। ਐਕਸਟ੍ਰੈਕਟ ਅਪਲਾਈ ਕਰ ਦਿਓ, ਉਹਦੇ ਨਾਲ ਤੁਹਾਡਾ 90% ਮਾਮਲਾ ਸੋਲਵ ਹੋ ਗਿਆ ਤੇ ਤੁਹਾਡਾ ਅੱਗੋਂ ਚੱਲ ਜਾਏਗਾ। ਤੇ ਤੁਸੀਂ ਇਹ ਪਾਉਣੀ ਕਿਹਨੂੰ ਹੈ? Commissioner State Transport Authority, Sector 17, Chandigarh.
ਠੀਕ ਹੈ ਜੀ।
ਉੱਥੇ ਪਾਉਣੀ ਹੈ RTI। ਦੂਜੀ RTI ਪਾਉਣੀ ਹੈ ਤੁਸੀਂ ਆਪਣੇ ਜ਼ਿਲ੍ਹੇ 'ਚ।
ਠੀਕ ਹੈ।
ਜ਼ਿਲ੍ਹੇ ਦੇ RTO ਜਾਂ DTO ਜਿਹੜਾ ਵੀ ਤੁਹਾਡੇ ਬਣਦਾ, ਉਹਨੂੰ ਪਾਉਣੀ ਹੈ। ਇੱਕੋ RTI ਦੋ ਥਾਂ ਤੇ ਭੇਜਣੀ ਹੈ, 30 ਦਿਨ ਇੰਤਜ਼ਾਰ ਕਰਨੀ ਹੈ ਤੇ 31ਵੇਂ ਦਿਨ ਨੋਟਿਸ ਬਣਾ ਕੇ ਭੇਜ ਦੇਣਾ। ਇਹ ਤੁਹਾਨੂੰ ਕੋਈ ਨਾ ਕੋਈ ਜਵਾਬ ਦੇਣਗੇ। ਜੇ ਰਿਕਾਰਡ ਨਹੀਂ ਅਵੇਲੇਬਲ ਹੈਗਾ ਤੇ ਇਹਨਾਂ ਦੀ ਗਲਤੀ ਹੈ। ਇਹਨਾਂ ਨੇ ਕੀਤਾ ਕੀ ਹੈ ਕਿ ਪ੍ਰਾਈਵੇਟ ਵੈਂਡਰ ਨੂੰ ਕਿਸੇ ਨੂੰ ਠੇਕਾ ਦਿੱਤਾ, ਉਹਨੇ ਰਿਕਾਰਡ ਚੜਾਇਆ ਨਹੀਂ, ਦੋ ਨੰਬਰ 'ਚ ਹੀ ਰਿਸ਼ਵਤਾਂ ਖਾਧੀਆਂ। ਇਹਦਾ ਆਡਿਟ ਵੀ ਜਿਹਨੇ ਕੀਤਾ ਉਹਨੇ ਵੀ ਰਿਸ਼ਵਤ ਖਾਧੀ। ਚੁੱਪ ਕਰਕੇ ਰਿਕਾਰਡ ਤੁਹਾਡਾ ਭੁਆ ਕੇ ਸੁੱਟਿਆ, ਅੱਗ ਲਾਈ ਤੇ ਸ਼ਾਮ ਨੂੰ ਪਾਰਟੀਆਂ ਕੀਤੀਆਂ ਤੇ ਘਰ ਆ ਗਏ। ਸਰਕਾਰ ਦਾ ਪੈਸਾ, ਪਬਲਿਕ ਦਾ ਪੈਸਾ ਖਾ ਗਏ, ਐਂਟਰੀਆਂ ਚੜਾਈਆਂ ਨਹੀਂ। ਮੇਰੀ ਵਾਈਫ ਨਾਲ ਇਦਾਂ ਹੋਇਆ ਸੀ।
ਹਾਂਜੀ, ਮੈਂ ਉਹੀ ਤੁਹਾਡੇ ਉਸ ਕੇਸ ਦੇ ਵੀ ਹੁਣ ਉਦਾਹਰਨ ਦੇ ਕੇ ਅੱਗੇ ਕੇਸ ਲੜੇ ਜਾ ਰਹੇ ਨੇ, ਲੋਕਾਂ ਵੱਲੋਂ ਪਹੁੰਚਾਂ ਕੀਤੀਆਂ ਜਾ ਰਹੀਆਂ ਨੇ ਕੋਰਟ ਵੱਲ।
ਤੇ ਮੁੜ ਕੇ ਹਾਂ ਬਿਲਕੁਲ, ਅਸੀਂ ਉਹ ਪੂਰੀ ਡਿਟੇਲ ਦਿੱਤੀ ਸੀ ਵੀ ਇਹ ਵਾਲੀ ਜੱਜਮੈਂਟ ਕੱਢ ਲਿਓ, ਇਹਦੇ ਵਿੱਚ ਸਟ੍ਰਿਕਟ ਆਰਡਰ ਦਿੱਤੇ ਸੀ ਕੋਰਟ ਨੇ, ਔਰ ਉਹਦੀ ਕਾਪੀ ਲਾ ਕੇ ਇੱਕ ਵਾਰੀ ਇਹਨਾਂ ਨੂੰ ਨੋਟਿਸ ਪਾ ਦਿਓ ਇਹਨਾਂ। ਔਰ ਵੇਖੋ ਮੇਜਰ ਗੱਲ, ਸ਼ੁੱਕਰਵਾਰ ਕੋਰਟ ਨੇ ਆਦੇਸ਼ ਦਿੱਤਾ ਕਿ ਸੋਮਵਾਰ ਦੁਪਹਿਰੇ 12 ਵਜੇ ਤੋਂ ਪਹਿਲਾਂ ਲਾਇਸੈਂਸ ਜਾਰੀ ਹੋ ਜਾਏ। ਹਲੇ ਸ਼ੁੱਕਰਵਾਰ ਤੱਕ ਇਹਨਾਂ ਕੋਲ ਡਾਟਾ ਹੈ ਨਹੀਂ।
ਅੱਛਾ ਜੀ।
ਹੈ ਨਹੀਂ। ਪੇਪਰ ਲੈ ਆਇਆ ਸੀ ਉੱਥੋਂ ਦਾ ਜਿਹੜਾ ਇੰਚਾਰਜ ਸੀ, ਉਹ ਕਾਗਜ਼ ਲਿਆ ਕੇ ਉਹਨੇ ਦਿੱਤੇ ਤੇ ਮੈਂ ਕਿਹਾ ਜੀ ਜਨਾਬ ਇਹਨਾਂ ਕੋਲ ਰਿਕਾਰਡ ਹੈਗਾ ਮੇਰਾ, ਪਰ ਇਹਨਾਂ ਨੇ ਆਨਲਾਈਨ ਨਹੀਂ ਚੜਾਇਆ, ਗਲਤੀ ਇਹਨਾਂ ਦੀ ਹੈ। ਸ਼ੁੱਕਰਵਾਰ ਸਵੇਰੇ 11 ਵਜੇ ਆਰਡਰ ਹੋਏ ਨੇ, 12 ਵਜੇ ਸੌਰੀ, ਕਿਉਂਕਿ ਸ਼ੁੱਕਰਵਾਰ ਕਹਿੰਦੇ ਜੀ ਡੇਢ ਦੋ ਮਹੀਨੇ ਦਾ ਟਾਈਮ ਦੇ ਦਿਓ। ਜੱਜ ਸਾਹਿਬ ਕਹਿੰਦੇ ਵੀ ਘੜੀ ਵੇਖੋ ਕਿੰਨੇ ਵਜੇ, ਵੀ 10:15 ਹੋਏ ਨਾ, 11:15 ਤੇ ਅੰਦਰ ਆ ਜਾਓ, ਜਿਹੜਾ ਮਰਜ਼ੀ ਕੇਸ ਚੱਲਦਾ ਹੈਗਾ ਬੰਦ ਕਰਕੇ ਤੁਹਾਡੀ ਸੁਣੂੰਗਾ। ਇਹਨਾਂ ਦੱਸ ਦਿਓ ਵੀ ਜੇਲ੍ਹ 'ਚ ਕਿੰਨੇ ਕਿੰਨੇ ਜਾਣਾ ਹੈ।
ਠੀਕ ਹੈ।
ਇੱਦਾਂ ਹੀ ਪੁੱਛਿਆ ਉਹਨਾਂ ਨੇ ਵਰਬਲੀ। ਤੇ ਜਾਂ ਲਾਇਸੈਂਸ ਕਿੰਨੇ ਵਜੇ ਜਾਰੀ ਕਰ ਸਕਦੇ ਹੋ, ਕਿੰਨੇ ਘੰਟਿਆਂ 'ਚ, ਇਹ ਦੱਸ ਦਿਓ। ਤੇ ਅਲਟੀਮੇਟਲੀ ਫਿਰ ਜੱਜ ਸਾਹਿਬ ਨੇ ਆਰਡਰ ਕਰਤਾ ਵੀ ਮੰਡੇ 12 ਵਜੇ ਤੋਂ ਪਹਿਲਾਂ ਲਾਇਸੈਂਸ ਜਾਰੀ ਹੋ ਜਾਣਾ ਚਾਹੀਦਾ। ਤੇ ਅਸੀਂ ਗੁਰਦਾਸਪੁਰ ਪਹੁੰਚ ਗਏ ਐਤਵਾਰ ਸਵੇਰੇ, ਆਪਾਂ ਉੱਥੇ ਗਏ ਆ, ਸਾਨੂੰ 10 ਮਿੰਟ, ਮੈਂ ਕਿਹਾ ਚਾਹ ਦਾ ਪਿਆਲਾ ਸਾਡੇ ਟੇਬਲ ਤੱਕ ਨਹੀਂ ਆਇਆ। ਉਹ ਬੰਦਾ ਆਇਆ ਫਟਾਫਟ, ਭਾਜੀ ਫੋਟੋ ਖਿਚਾਓ ਪਹਿਲਾਂ। ਫੋਟੋ ਖਿਚਾ ਕੇ ਪ੍ਰਿੰਟ ਕੱਢ ਕੇ ਤੇ ਸਾਨੂੰ ਇਹ ਫੜਾਤਾ ਉਸ ਵੇਲੇ ਵੀ ਆਹ ਲਓ ਤੁਹਾਡਾ ਲਾਇਸੈਂਸ ਬਣ ਗਿਆ ਤੇ ਤੁਹਾਡਾ ਕਾਪੀ ਜਿਹੜੀ ਕਾਰਡ ਬਣ ਕੇ ਆਉਣਾ ਉਹ ਤੁਹਾਡੇ ਐਡਰੈਸ ਤੇ ਪਹੁੰਚ ਜਾਏਗਾ। ਉਦੋਂ ਕਿਸੇ ਨੇ ਸਾਡਾ ਐਡਰੈਸ ਨਹੀਂ ਪੁੱਛਿਆ ਕਿ ਕੁਛ ਨਹੀਂ ਪੁੱਛਿਆ। ਹਾਈ ਕੋਰਟ ਦਾ ਡੰਡਾ ਇਹੋ ਜਿਹਾ ਸੀ ਕਿ ਲਾਇਸੈਂਸ ਬਣਿਆ ਲੀਗਲ ਤਰੀਕੇ ਨਾਲ।
ਕਿਉਂਕਿ ਉਹਨਾਂ ਕੋਲ ਰਿਕਾਰਡ ਸੀਗਾ, ਚੜਾਇਆ ਨਹੀਂ ਸੀ।
ਇਹ ਬਹੁਤ ਕੇਸ ਨੇ, ਮੇਰੇ ਹਿਸਾਬ ਨਾਲ 40% ਦੇ ਕਰੀਬ ਹਜੇ ਇਸ ਤਰ੍ਹਾਂ ਦੇ ਮਾਮਲੇ ਹੈਗੇ ਨੇ।
ਲੋਕ ਭਾਜੀ ਪਤਾ ਕੀ ਕਰਦੇ, ਉਹ ਐਕਚੁਅਲੀ ਕਹਿੰਦੇ ਵੀ ਕਿਹੜਾ ਲੜਨ ਜਾਵੇ ਇਹਨਾਂ ਨਾਲ, ਟਾਈਮ ਨਹੀਂ ਹੈ ਤੇ ਪੈਸਾ ਨਹੀਂ ਹੈ।
ਸਹੀ ਗੱਲ ਹੈ।
ਪਰ ਜੇ ਤੁਸੀਂ ਖੜਾ ਹੋਣਾ ਸਿੱਖੋਗੇ ਤਾਂ ਹੀ ਤੁਹਾਡੇ, ਮਤਲਬ ਦੇਖੋ, ਸਾਹਮਣੇ ਵਾਲਾ ਬੰਦਾ ਤੇ ਤੁਹਾਡੇ ਨਾਲ ਬੇਈਮਾਨੀ ਠੱਗੀ ਕਰਨ ਨੂੰ ਤਿਆਰ ਬੈਠਾ, ਤੁਸੀਂ ਸਿੱਧਾ ਖੜਾ ਹੋਣਾ ਸਿੱਖੋ, ਕੰਬਣਾ ਸ਼ੁਰੂ ਕਰ ਦਿੰਦਾ ਅਗਲਾ, ਉਹਦੇ ਪੈਰ ਹੁੰਦੇ ਹੀ ਨਹੀਂ।
ਸਹੀ ਗੱਲ।
ਪਰ ਆਪਾਂ ਸਿੱਧੇ ਹੀ ਨਹੀਂ ਖੜੇ ਹੁੰਦੇ, ਆਪਾਂ ਵੀ ਗਲਤ ਆ ਕਿਤੇ ਨਾ ਕਿਤੇ।
ਸਹੀ। ਬਾਕੀ ਪ੍ਰੂਫ ਆ ਤੁਹਾਡੇ ਕੋਲ, ਮੋਬਾਈਲ ਹੈਗਾ, ਇਹਦੀ ਸੁਚੱਜੀ ਵਰਤੋਂ ਕਰੋ, ਰਿਕਾਰਡਿੰਗ ਔਨ ਕਰੋ ਤਾਂ ਕਿ ਕੱਲ੍ਹ ਨੂੰ ਕੋਈ ਤੁਹਾਡੇ ਤੇ ਇਲਜ਼ਾਮ ਨਾ ਲਾ ਸਕੇ ਵੀ ਮੇਰੇ ਨਾਲ ਬਦਤਮੀਜ਼ੀ ਕੀਤੀ।
ਬਿਲਕੁਲ, ਆਡੀਓ ਵੀਡੀਓ ਰਿਕਾਰਡਿੰਗ ਔਨ ਕਰੋ, ਔਨ ਕਰਕੇ ਤੁਸੀਂ ਔਰ ਡਿਕਲੇਅਰ ਕਰੋ ਕਿ ਮੈਂ ਆਡੀਓ ਵੀਡੀਓ ਰਿਕਾਰਡ ਕਰ ਰਿਹਾ, ਦੱਸੋ ਜੀ ਮੇਰਾ ਕੀ ਹੈ, ਔਰ ਇੱਜ਼ਤ ਨਾਲ ਪੇਸ਼ ਆਓ।
ਹਾਂਜੀ।
ਗਾਲ ਕੱਢਣ ਦਾ ਕੋਈ ਕੰਮ ਨਹੀਂ, ਲੀਗਲ ਤਰੀਕਾ ਵਰਤੋ।
ਇਹ ਜ਼ਰੂਰੀ ਹੈ। ਬੇਸ਼ੱਕ ਅਗਲਾ ਤੁਹਾਡੇ ਨਾਲ ਜਿਵੇਂ ਮਰਜ਼ੀ ਬੋਲ ਰਿਹਾ, ਪਰ ਤੁਸੀਂ ਆਪਣਾ ਜੋ ਸੰਯਮ ਆ ਉਹ ਨਹੀਂ ਛੱਡਣਾ ਹੈਗਾ।
ਹੁਣ ਲੁਧਿਆਣੇ ਤੁਸੀਂ ਵੇਖਿਆ ਨਹੀਂ ਪਿੱਛੇ ਜੇ ਵੀ ਮਹਾਰਾਜ ਦੀ ਫੋਟੋ ਲੱਗੀ ਸੀ, ਉਹ ਗੁਰਪੁਰਬ ਦੀ, ਉਹਦੇ ਥੱਲੇ ਖਲੋ ਕੇ ਪੁਲਿਸ ਵਾਲਾ ਪਿਸ਼ਾਬ ਕਰਦਾ ਫਿਰਦਾ ਸੀ, ਸਾਰੇ ਵੀਡੀਓ ਵਾਇਰਲ ਹੋਈ। ਕੀ ਬਣਿਆ ਉਸ ਪੁਲਿਸ ਵਾਲੇ ਦਾ?
ਕੁਛ ਵੀ ਨਹੀਂ।
ਕਿਉਂ ਨਹੀਂ ਬਣਿਆ? ਹੁਣ ਕਹਿ ਦੋ ਕਿ ਮਾਨ ਸਾਹਿਬ ਨੂੰ ਉਹਨੇ ਪਹੁੰਚਾਤੀ ਹੋਣੀ ਹੈ ਰਿਸ਼ਵਤ, ਜਾਂ ਡੀਜੀਪੀ ਸੁੱਤਾ ਪਿਆ ਘਰ ਬਹਿ ਕੇ, ਕਿਉਂ ਨਹੀਂ ਉਹਨੇ?
ਐਡੀ ਬੜੀ ਬੇਅਦਬੀ, 295 ਦਾ ਪਰਚਾ ਚਾਹੀਦਾ।
ਮੈਂ ਕਿਹਾ ਪਹਿਲਾਂ ਤੇ ਡਿਊਟੀ ਤੇ ਕੁਤਾਹੀ, ਫਿਰ ਡਿਊਟੀ ਤੇ ਸ਼ਰਾਬ, ਵਰਦੀ 'ਚ ਸ਼ਰਾਬ, ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰੋ।
ਸਹੀ ਗੱਲ ਹੈ।
295 ਤੇ ਕੁਝ ਵੀ ਨਹੀਂ। ਚਲੋ ਮੈਂ ਕਹਿੰਦਾ ਉਹਨੇ ਉੱਪਰ ਵੇਖਿਆ ਹੀ ਨਹੀਂ ਬੋਰਡ, ਉਹਨੇ ਥੱਲੇ ਖਲੋ ਕੇ ਕਰਤਾ, ਮੰਨ ਲੈਂਦੇ ਆ ਗਲਤੀ ਲੱਗ ਗਈ। ਡਿਊਟੀ ਵਰਦੀ ਪਾ ਕੇ ਸ਼ਰਾਬ ਕੌਣ ਪੀ ਸਕਦਾ?
ਕੀ ਇਹੋ ਜਿਹਾ ਬੰਦਾ ਨਹੀਂ ਦੰਗੇ ਭੜਕਾ ਸਕਦਾ, ਦੋ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ?
ਬਿਲਕੁਲ। ਮੈਂ ਕਿਹਾ ਉੱਥੇ ਹਿੰਦੂ ਪਰਿਵਾਰਾਂ ਨੇ ਵੀ ਇਤਰਾਜ਼ ਜਤਾਇਆ ਵੀ ਇਹ ਕੀ ਬੇਵਕੂਫੀ ਕਰਦਾ ਪਿਆ, ਤੇ ਦੂਜਾ ਟ੍ਰੈਫਿਕ ਪੁਲਿਸ ਵਾਲਾ ਜੱਫੀ ਪਾ ਕੇ ਉਹਨੂੰ ਲੈ ਗਿਆ ਪਰਲੇ ਪਾਸੇ, ਕੋਈ ਕਾਰਵਾਈ ਨਹੀਂ ਕੀਤੀ।
ਹਾਂ, ਸਹੀ ਗੱਲ ਹੈ। ਹਾਂ, ਦੇਖਿਆ ਹੀ ਆਪਾਂ ਉਹਨਾਂ ਦੀ ਗੱਲਬਾਤ ਵੀ ਜੋ ਆਪਸ 'ਚ ਹੋਈ ਆ ਉਹ ਵੀ ਸੁਣਾਈ ਦਿੱਤੀ। ਉਹ ਕਹਿੰਦਾ ਮੈਂ ਚੰਡੀਗੜ੍ਹ ਕਰਦਾ ਹੀ ਐ ਕਰਦਾ, ਕਹਿੰਦਾ ਤੂੰ ਇਹ ਕੀ ਕਰੀ ਜਾਂਦਾ।
ਸੁਣਾਈ ਦਿੱਤੀ, ਮੁਹਾਲੀ ਕਰਦਾ, ਉਹ ਕੋਈ ਮੂੰਹ ਸਿਰ ਹੀ ਨਹੀਂ ਉਹਦਾ, ਤੇ ਉਹਨੂੰ ਹੌਲੀ ਜਿਹੀ ਜੱਫੀ ਪਾ ਕੇ ਨਾਲ ਲੈ ਗਿਆ, ਕੋਈ ਕਾਰਵਾਈ ਨਹੀਂ ਪਈ।
ਹਾਂਜੀ। ਕੋਈ ਹੋਰ ਹੁੰਦਾ ਤਾਂ ਕੀ ਕਾਰਵਾਈ ਹੋ ਜਾਣੀ ਸੀ।
ਇਹ ਪ੍ਰਵਾਸੀ ਹੁੰਦਾ ਤੇ ਹੁਣ ਤੱਕ ਤੇ ਲਾਲਾ ਲਾਲਾ ਇੱਥੇ ਦੰਗੇ ਹੋਏ ਹੋਣੇ ਸੀ।
ਹਾਂ, ਕੋਈ ਵੀ ਹੁੰਦਾ, ਚਲੋ punjabi ਵੀ ਹੁੰਦਾ, ਉਹ ਤੇ ਵੀ ਸਖਤ ਕਾਰਵਾਈ ਕਰ ਦੇਣੀ ਸੀ।
ਹੁਣ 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 ਉਹ ਛਲਾਰੂ ਕਿੱਥੇ ਨੇ ਜਿਹੜੇ ਕਹਿੰਦੇ ਪਰਦੇਸੀ ਭਜਾਓ? ਇਹੋ ਜਿਹੇ ਸ਼ਰਾਬੀਆਂ ਨੂੰ ਕਿਉਂ ਨਹੀਂ ਜੁੱਤੀ ਫੇਰਦੇ ਤੁਸੀਂ?
ਸਹੀ ਗੱਲ ਹੈ।
ਮੈਂ ਤਾਂ ਪੰਜਾਬੀ 'ਚ ਪੁੱਛਦਾ ਵੀ ਜਿਹੜੇ ਵਰਦੀਧਾਰੀ ਹੋ ਕੇ,
ਹੂੰ। ਪਰ ਫਿਰ ਇਲਜ਼ਾਮ ਲਗਾ ਦਿੱਤੇ ਜਾਂਦੇ, ਕਹਿੰਦੇ ਵਰਦੀ ਪਾੜੀ ਹੈ ਜੀ ਉਂਝ ਆਪਣੇ।
ਹਾਂ ਵਰਦੀ ਦਾ ਵੀ ਤੁਹਾਨੂੰ ਇੱਕ ਫਾਰਮੂਲਾ ਸਮਝਾ ਦਿਆਂ, ਧਿਆਨ ਨਾਲ ਸੁਣੋ ਸਾਰੇ ਜਣੇ। ਜਦੋਂ ਕਦੀ ਇਹੋ ਜਿਹਾ ਕਿ ਤੁਹਾਡੇ ਅੱਗੇ ਕੋਈ ਮੌਕਾ ਆਵੇ, ਉਸ ਬੰਦੇ ਦੀ ਇੱਜ਼ਤ ਨਾਲ ਪੱਗ ਲਵਾਉਣੀ, ਉਹਨੂੰ ਮੱਥੇ ਚੁੰਮਣਾ, ਉਹਨੂੰ ਪਹਿਲਾਂ ਸਾਈਡ ਤੇ ਸਾਂਭਣਾ, ਉਹਦੇ ਸਿਰ ਤੇ ਬੰਨ੍ਹ ਦੇਣਾ ਪਰਨਾ, ਫਿਰ ਉਹਦੇ ਬਿੱਲੇ ਲਾਹੁਣੇ ਪਿਆਰ ਨਾਲ, ਪਲੱਸ ਲਾਉਣੀ ਉਹਦੀ ਨੇਮ ਪਲੇਟ, ਜੇ ਉਹਦੀ ਬੈਲਟ ਦੇ ਉੱਤੇ ਨੰਬਰ ਲੱਗਾ ਤੇ ਇੱਜ਼ਤ ਨਾਲ ਉਹਦੀ ਬੈਲਟ ਵੀ ਲਾਹੁਣੀ ਹੈ।
ਹੂੰ। ਹੂੰ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਜੇ ਵਰਦੀ ਰਿਲੇਟਡ ਕੋਈ ਵੀ ਚੀਜ਼ ਹੋਰ ਰਹਿ ਗਈ, ਉਹਨੂੰ ਲਾਹ ਕੇ ਸਤਿਕਾਰ ਕਰਨਾ, ਪਬਲਿਕ ਸਾਹਮਣੇ ਮੱਥਾ ਟੇਕਣਾ, ਫਿਰ ਜੁੱਤੀ ਲਾਹ ਕੇ ਗੰਜਾ ਕਰ ਦੋ।
ਅੱਛਾ ਜੀ।
ਵਰਦੀ ਥੋੜ੍ਹੀ ਪਾੜੀ ਫਿਰ ਤੁਸੀਂ, ਫਿਰ ਤੇ ਉਹ ਵਰਦੀ ਦੀਆਂ ਚੀਜ਼ਾਂ ਦਾ ਸਤਿਕਾਰ ਕਰਨਾ।
ਵੀ ਆਹ ਚੀਜ਼ਾਂ ਦਾ ਸਤਿਕਾਰ ਕਰਨਾ। ਹੂੰ।
ਖਾਕੀ ਕਮੀਜ਼ ਤੇ ਮੈਂ ਪਾ ਕੇ ਤੁਰ ਪੈਂਦਾ ਤੇ ਮੈਂ ਵਰਦੀਧਾਰੀ ਥੋੜ੍ਹੀ ਹੋ ਗਿਆ। ਖਾਕੀ ਪੈਂਟ ਲਾਲ ਬੂਟ ਮੈਂ ਵੀ ਪਾ ਲੈਂਦਾ।
ਸਹੀ ਹੈ। ਹਾਂ।
That is not dress. Dress ਝਾਲਰ ਹੈ, ਪੱਗ ਤੇ ਲੱਗੀ ਝਾਲਰ ਡਰੈਸ ਦਾ ਹਿੱਸਾ ਹੈ, ਲੱਗੀ ਨੇਮ ਪਲੇਟ, ਲੱਗਾ ਕੋਈ ਤਮਗੇ ਉਹਦਾ ਹਿੱਸਾ ਹੈ, ਮੋਢੇ ਤੇ ਸਟਾਰ ਜਾਂ PP ਲੱਗੇ ਉਹ ਡਰੈਸ ਦਾ ਹਿੱਸਾ ਹੈ।
ਹੂੰ। ਸਟਾਰ ਸਟਾਰ ਹਿੱਸਾ।
ਖਾਕੀ ਡਰੈਸ ਰੰਗ ਆ ਗਿਆ, ਤੇ ਉਹਦੀ ਉਹ ਵਾਲੀ ਡਰੈਸ 'ਤੇ ਤੁਹਾਨੂੰ ਫਿਰ ਡਾਊਟ ਹੈ, ਉਹਦੀ ਕਮੀਜ਼ ਵੀ ਲਾਹ ਕੇ ਉਹਦਾ ਸਤਿਕਾਰ ਕਰ ਲਓ। ਪੈਂਟ ਤੇ ਲਵਾਉਣ ਹੋ ਰਹੇ ਹੁਣ ਸੜਕ ਤੇ, ਬੂਟ ਵੀ ਲਵਾਓ, ਉਹਨੂੰ ਮੱਥੇ ਨਾਲ ਚੁੰਮੋ ਕਿ ਅਸੀਂ ਵਰਦੀ ਦਾ ਪੂਰਾ ਸਤਿਕਾਰ ਕੀਤਾ, ਪਰ ਬੰਦੇ ਨੇ ਗਲਤ ਕੀਤਾ, ਉਹਦੀ ਜੁੱਤੀ ਫੇਰੋ।
ਉਹਦੇ ਜੁੱਤੀ ਫਿਰ।
ਪਤਾ ਲੱਗੇ ਉਹਨੂੰ ਵੀ ਸ਼ਰਾਬ ਪੀ ਕੇ ਕਿੱਦਾਂ ਕਿਸੇ ਦੀ ਧੀ ਭੈਣ ਵੱਲ ਜਾਂ ਕਿੱਦਾਂ ਸੜਕ ਦੇ ਉੱਤੇ ਖਲੋ ਕੇ ਤੁਰੀਦਾ ਵਰਦੀ ਪਾ ਕੇ। ਵਰਦੀ ਦੀ ਇੱਜ਼ਤ ਕਰੋ, ਵਰਦੀ ਨੂੰ ਹੱਥ ਨਹੀਂ ਪਾਇਆ, ਉਹਦੀ ਨਾਮ ਪਲੇਟ ਤੁਸੀਂ ਫੜ ਕੇ ਵੇਖ ਸਕਦੇ ਹੋ, ਜੈਕਟ ਉਹਦੀ ਵਰਦੀ ਦਾ ਹਿੱਸਾ ਨਹੀਂ ਹੁੰਦਾ।
ਅੱਛਾ ਜੀ।
ਹਾਂ, ਬਾਕੀ ਕੋਈ ਬਦਤਮੀਜ਼ੀ ਨਹੀਂ ਕਰਨੀ, ਪਹਿਲਾਂ ਵਰਦੀ ਦੀ ਇੱਜ਼ਤ ਕਰ ਲਓ, ਤੁਸੀਂ ਵੀ ਵਰਦੀ ਦੀ ਇੱਜ਼ਤ ਕਰੋ ਤੇ ਫਿਰ ਇਹੋ ਜਿਹੇ ਨੂੰ ਅਕਲ ਸਿਖਾਓ, ਫਿਰ ਲੱਗੇਗਾ ਤੁਹਾਨੂੰ ਪਤਾ, ਫਿਰ ਇਹਨਾਂ ਨੂੰ ਪਤਾ ਲੱਗੇਗਾ। ਫਿਰ ਵੀ ਮੈਂ ਕਹਾਂਗਾ ਕਾਨੂੰਨ ਹੱਥ 'ਚ ਨਾ ਲਓ, ਫਿਰ ਉਹਨੂੰ ਲੈ ਜਾਓ ਥਾਣੇ, ਥਾਣੇ ਜਾ ਕੇ ਉਹਨੂੰ ਕਹੋ ਵੀ ਲਿਆਓ ਜੀ, ਦੱਸੋ ਕੀ ਬਣਿਆ ਹੁਣ, ਕਰੋ ਇਹਦੇ ਤੇ ਪਰਚਾ ਦਰਜ, 100 ਨੰਬਰ ਤੇ 112 ਨੰਬਰ ਤੇ ਉਸ ਵੇਲੇ ਰਿਪੋਰਟ ਲਿਖਾਓ।
ਕਾਲ ਕਰਕੇ।
ਫਿਰ ਕਹਾਂਗਾ ਹੱਥ ਚੁੱਕਣਾ ਠੀਕ ਨਹੀਂ, ਜੁੱਤੀ ਫੇਰਨ ਦਾ ਮਤਲਬ ਹੈ ਕਾਨੂੰਨੀ ਜੁੱਤੀ ਫਿਰ ਉਸ ਬੰਦੇ ਨੂੰ, ਉਹਨੂੰ ਕਾਨੂੰਨ ਦੇ ਹਵਾਲੇ ਕਰੋ, ਕਾਨੂੰਨ ਦੇ ਹਵਾਲੇ ਕਰੋ ਤੇ ਉੱਥੇ ਡਾਕਟ ਕਟਾਓ, ਡਾਕਟ ਕਟਾਉਣ ਤੋਂ ਬਾਅਦ ਭੇਜੋ ਤੇ ਉਹਨੂੰ ਈਮੇਲ ਕਰ ਦਿਓ।
ਹਾਂਜੀ, ਜਿਹਦੀ ਸੱਟ ਵੀ ਲੱਗੇ। ਅੰਜਾਮ ਤੱਕ ਲੈ ਕੇ ਜਾਓ ਵੀ ਐ ਨਾ ਫਿਰ ਵੀ ਪਿੱਛੇ ਹਟੋ।
ਯੈਸ, ਹੁੱਲੜਬਾਜੀ ਨਾ ਕਰੋ।
ਸੋ ਹਾਂ, ਉਮੀਦ ਕਰਦੇ ਹਾਂ ਕਿ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਜੇਕਰ ਫਿਰ ਵੀ ਤੁਹਾਡੇ ਕੋਈ ਸਵਾਲ ਮਨ 'ਚ ਰਹਿੰਦਾ ਹੈ ਤਾਂ ਤੁਸੀਂ ਕਮੈਂਟ ਕਰਿਓ, ਅਗਲੀ ਵੀਡੀਓ 'ਚ ਜ਼ਰੂਰ ਪੱਕਾ ਤੁਹਾਨੂੰ ਉਸ ਸਵਾਲ ਦਾ ਜਵਾਬ ਵੀ ਮਿਲੇਗਾ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਸਤਿ ਸ਼੍ਰੀ ਅਕਾਲ।